ਇਹਦਾ ਰੇਟ ਮੈਂ ਹੀ ਤੈਅ ਕਰਨਾ ਹੈਗਾ, ਇਹ ਸਰਕਾਰ ਨੇ ਤਾਂ ਕਰਨਾ ਨਹੀਂਗਾ, ਠੀਕ ਹੈ। ਇਹ ਰੇਟ ਮੈਂ ਹੀ ਤੈਅ ਕਰਨਾ, ਪਰ ਮੈਂ ਜਾਇਜ਼ ਰੇਟ ਰੱਖਦਾ। ਇੰਦਾ ਨਹੀਂ ਹੈਗਾ ਵੀ ਮੈਂ ਰੇਟ ਹੀ ਲੋਕਾਂ ਨੂੰ ਜ਼ਿਆਦਾ ਲਈ ਜਾਵਾਂ। ਲੋਕ ਮਤਲਬ ਮੇਰੇ ਜਿਹੜੇ ਪ੍ਰੋਡਕਟ ਨੇ ਨਾ, ਇੱਕ ਵਾਰ ਲੈ ਕੇ ਖੁਸ਼ ਹੋ ਕੇ ਦੁਬਾਰੇ ਉਹਨਾਂ ਨੇ ਕਦੇ ਮੇਰੇ ਤੋਂ ਪੈਸੇ ਨਹੀਂ ਪੁੱਛੇ ਵੀ ਤੁਸੀਂ ਪੈਸੇ ਵੱਧ ਲਾਉਣਾ, ਘੱਟ ਲਾਉਣਾ, ਕਿ ਉਹਨਾਂ ਨੂੰ ਸੰਤੁਸ਼ਟੀ ਹੈਗੀ ਵੀ ਆਪਾਂ ਕੋਈ ਚੰਗੀ ਚੀਜ਼ ਖਰੀਦ ਰਹੇ ਹਾਂ।
ਕੀ ਲੱਗਦਾ ਕਿ ਕਿੱਲੇ ਦੇ ਵਿੱਚੋਂ ਕਿੰਨੀ ਕਮਾਈ ਕਰ ਸਕਦਾ ਹੈ?
ਜਿਵੇਂ ਕਣਕ ਜੀਰੀ ਦੀ ਆਪਾਂ ਫਸਲ ਦੇ ਜਿਹੜੇ ਆਪਾਂ ਰੇਟ ਹੈ ਬਈ, ਉਹਦੇ ਨਾਲੋਂ 3 ਤੋਂ 4 ਗੁਣਾ ਆਪਾਂ ਕਰ ਸਕਦੇ ਹਾਂ। ਇੱਕ ਪਾਸੇ ਆਪਾਂ ਢੇਰ ਲਾ ਕੇ ਵੇਚਣਾ ਹਨਾ, ਤੇ ਇੱਕ ਪਾਸੇ ਆਪਾਂ ਆਪਦਾ ਮਤਲਬ ਪ੍ਰੋਡਕਟ ਤਿਆਰ ਕਰਨਾ ਤੇ ਮਿਹਨਤ ਨਾਲ ਆਪਦੀ ਤੁਸੀਂ ਉਹ ਬ੍ਰਾਂਡਿੰਗ 'ਚ ਜਾਣਾ। ਬ੍ਰਾਂਡ ਹਰੇਕ ਕਿਸਾਨ ਨੂੰ ਬ੍ਰਾਂਡਿੰਗ 'ਚ ਜਾਣਾ ਪਊ ਬਈ। ਜੀਰੀ ਕਣਕ ਬੜਾ ਟਾਈਮ ਚੱਲਦਾ ਨਹੀਂ ਕਿਹੜੇ। ਕੋਈ ਵੀ ਪ੍ਰੋਡਕਟ ਆਪਾਂ ਮਤਲਬ ਸ਼ੁਰੂਆਤ ਕਰਦੇ ਹਾਂ, ਉਹ ਇੱਕ ਜਾਂ ਦੋ ਤੋਂ ਹੀ ਕਰਾਂਗੇ, ਕੁਦਰਤੀ ਹੈ। ਫਿਰ ਆਪਾਂ ਉਹਦੇ ਵਿੱਚ ਤੁਰੇ ਮਤਲਬ ਉਤਰਦੇ ਜਾਵਾਂਗੇ ਵੀ ਇਹ ਤੋਂ ਅੱਗੇ ਹੋਰ, ਅੱਗੇ ਹੋਰ ਕੀ ਕਰ ਸਕਦੇ ਹਾਂ ਹਨਾ। ਬਹੁਤ ਆਨੰਦ ਆਉਂਦਾ ਬਾਈ ਵੀ ਆਪਾਂ 2 ਸਾਲ ਪਹਿਲਾਂ, 2.25 ਸਾਲ ਪਹਿਲਾਂ ਕਿੱਥੇ ਸੀ ਤੇ ਅੱਜ ਕਿੱਥੇ ਆ। ਪਰ ਰੁਕਦੇ ਇੱਥੇ ਵੀ ਨਹੀਂ ਹਜੇ, ਮੇਰੀ ਅੱਗੇ ਵੀ ਮਤਲਬ ਵੀ ਇਹਦੇ ਸੈਂਚਰੀ ਪੂਰੀ ਕਰਨ ਦੀ ਵੀ 100 ਤੋਂ ਉੱਪਰ ਕਰਾਂਗਾ ਮੈਂ। 5 ਤੋਂ 6 ਤਰ੍ਹਾਂ ਦੇ ਬਿਸਕੁਟ ਹੋ ਗਏ, ਜਿਵੇਂ ਰਾਗੀ ਕੋਧਰੇ ਦੇ ਹੋ ਗਏ, ਸਾਰੇ ਦੇਸੀ ਘਿਓ ਤੇ ਸ਼ੱਕਰ ਜੀ ਤਿਆਰ ਕਰਵਾਉਂਦੇ ਆਪਾਂ, ਤੇ ਓਟਸ ਦੇ ਹੋ ਗਏ, ਮਲਟੀਗ੍ਰੇਨ ਆਟੇ ਦੇ ਹੋ ਗਏ, ਇੱਕ ਬਾਂਸੀ ਗੋਲਡ ਪੁਰਾਣਾ ਦੇਸੀ ਬੀ ਹੈ ਉਹਦੇ ਕਰਦੇ ਆਪਾਂ, ਕਾਲੀ ਕਣਕ ਦੇ ਹੋ ਗਏ, ਸੋਨਾ ਮੋਤੀ ਕਣਕ ਦੇ ਹੋ ਗਏ। ਫਿਰ ਮੈਂ ਪਾਸਤਾ, ਨੂਡਲ, ਪੋਹਾ ਜੋ ਬਾਜ਼ਾਰ 'ਚ ਮੈਦਾ ਜਾਂ ਚੌਲਾਂ ਤੋਂ ਤਿਆਰ ਹੋ ਕੇ ਆਉਂਦੇ ਨੇ ਹਨਾ, ਉਹ ਮੈਂ ਸਾਰਾ ਮਿਲਟ ਤੋਂ ਤਿਆਰ ਕਰਨ ਲੱਗ ਗਿਆ ਬਾਈ। ਫਿਰ ਸੇਵੀਆਂ ਹੋ ਗਈਆਂ, ਇਹ ਵੀ ਮਿਲਟ ਦੀਆਂ ਹੋ ਗਈਆਂ, ਪੰਜੇ ਮਿਲਟਾਂ ਦੇ ਆਟੇ ਹੋ ਗਏ, ਜੌ ਜਵਾਰ ਇਹ ਵੀ ਆਟੇ ਹੋ ਗਏ, ਪੰਜੇ ਮਿਲਟ ਹੋ ਗਏ। ਇਹ ਮਤਲਬ ਮਿਲਟ ਦੀ ਜ਼ਿਆਦਾ ਕੰਮ ਕਰ ਰਿਹਾ ਮੈਂ। ਤੇਲ ਬਣਾਉਂਦੇ ਹਾਂ, ਜਿਵੇਂ ਆਹ ਨਾਰੀਅਲ ਦਾ ਆ ਗਿਆ ਤੇ ਇਹ ਸਰੋਂ ਦਾ ਆ ਗਿਆ, ਬਦਾਮਾਂ ਦਾ, ਅਲਸੀ ਦਾ, ਤਿਲਾਂ ਦਾ, 5-6 ਤਰ੍ਹਾਂ ਦੇ ਆਪਾਂ ਤੇਲ ਬਣਾਉਂਦੇ ਹਾਂ। ਸਾਰੇ ਕੋਲਡ ਪ੍ਰੈਸਡ, ਕੋਈ ਪ੍ਰੋਸੈਸ ਨਹੀਂ ਕਰਦੇ ਉਹਨਾਂ ਨੂੰ ਆਪਾਂ। ਸਿੱਧਾ ਮਤਲਬ ਤੇਲ ਕੱਢਿਆ, 2 ਦਿਨ ਉਹ ਟਿਕਿਆ ਰਹਿੰਦਾ, ਉਸ ਤੋਂ ਬਾਅਦ 'ਚ ਉਹਨੂੰ ਉੱਪਰੋਂ ਲਤਿਆ ਲੈਂਦੇ ਹਾਂ। ਜਿਹੜਾ ਆਪਾਂ ਆਮ ਬਾਜ਼ਾਰਾਂ 'ਚੋਂ ਤੇਲ ਲੈਂਦੇ ਆਂਗੇ, ਉਹ ਕੀ ਹੁੰਦਾ, ਪ੍ਰੋਸੈਸ ਕੀਤੇ ਹੁੰਦੇ ਨੇ ਬਾਈ। ਪ੍ਰੋਸੈਸ ਦਾ ਮਤਲਬ ਕੈਮੀਕਲ ਪਾ ਕੇ ਉਹਨੂੰ ਕਲਰ ਬਣ ਜਾਂਦਾ, ਜਿਵੇਂ ਚਿੱਟਾ ਪਿਓਰ ਬਣ ਜਾਂਦਾ ਹੈ ਨਾ, ਦੇਖਣ ਨੂੰ ਸੋਹਣਾ ਲੱਗਦਾ ਪਰ ਵਿੱਚ ਉਹਦੇ ਕੁਝ ਨਹੀਂ ਹੁੰਦਾ। ਕਿ ਉਹ ਜਦੋਂ ਕੈਮੀਕਲ ਵਾਲੇ, ਇਹ ਆਪਣਾ ਕੁਦਰਤੀ ਤੌਰ ਤੇ ਤਿਆਰ ਕੀਤਾ ਹੋਇਆ, ਆਰਗੈਨਿਕ ਤੇਲ ਕਹਿ ਸਕਦੇ ਆਪਾਂ ਇਹਨੂੰ। ਠੰਡ ਵਾਸਤੇ ਮਤਲਬ ਇਹ ਟਰਮਿਕ ਲਾਟੇ ਗੋਲਡਨ ਮਿਲਕ ਕਹਿੰਦੇ ਨੇ ਇਹਨੂੰ। ਇਹਦੇ ਮਤਲਬ ਇਮਿਊਨਿਟੀ ਬੂਸਟਰ ਵੀ ਕਹਿੰਦੇ ਨੇ ਇਹਨੂੰ। ਇਹ 'ਚ ਹਲਦੀ, ਕਾਲੀ ਮਿਰਚ, ਅਦਰਕ, ਸੁੰਡ, ਅਜਵਾਇਣ ਕਈ ਚੀਜ਼ਾਂ ਪਾ ਕੇ ਬਣਾਇਆ ਹੋਇਆ ਹੈ। ਸਿਆਲ ਜੇ ਇਹਨੂੰ ਪਾਣੀ 'ਚ ਉਬਾਲ ਕੇ ਜਾਂ ਦੁੱਧ 'ਚ ਉਬਾਲ ਕੇ ਪੀ ਸਕਦੇ ਹੈਗੇ। ਤੇ ਨਾਲ ਹੀ ਆਪਾਂ ਆਹ ਵੈਦਿਕ ਪੰਜੀਰੀ ਤਿਆਰ ਕੀਤੀ ਹੈ ਬਈ, ਇਹ ਜੜੀਆਂ ਬੂਟੀਆਂ ਪਾ ਕੇ 10-12 ਇਹ ਤਿਆਰ ਕੀਤੀ ਹੈ। ਜਿਵੇਂ ਜਿਹੜੀ ਆਮ ਪੰਜੀਰੀ ਆਪਾਂ ਕੌਲੀ ਭਰ ਕੇ ਖਾਂਦੇ, ਇਹਦੇ 2 ਚਮਚੇ ਵਾਧੂ ਨੇ ਛੋਟੇ ਬਸ। ਮੇਰੀ ਇਹ ਕੋਸ਼ਿਸ਼ ਹੈ ਵੀ ਮੈਂ ਮੈਦੇ ਤੋਂ ਮਤਲਬ ਫ੍ਰੀ ਮਤਲਬ ਪ੍ਰੋਡਕਟ ਤਿਆਰ ਕਰਾਂ ਹਨਾ, ਕੋਸ਼ਿਸ਼ ਹੈ ਮੇਰੀ, ਚੱਲ ਰਿਹਾ ਮੈਂ ਇਹ 'ਚ। ਖੰਡ ਕਿਸੇ 'ਚ ਨਹੀਂ ਬਾਈ, ਸ਼ੱਕਰ ਪਾਉਂਦੇ ਆ। ਕਿ ਸ਼ੱਕਰ ਬਿਨਾਂ, ਮੈਂ ਸ਼ੱਕਰ ਤੋਂ ਬਿਨਾਂ ਵੀ ਤਿਆਰ ਮਤਲਬ ਹੋ ਸਕਦਾ, ਪਰ ਉਹ ਬੈਂਡਿੰਗ ਨਹੀਂ ਹੁੰਦੇ। ਸ਼ੱਕਰ ਤਾਂ ਪਾਉਣੀ ਪਊਗੀ ਪਊਗੀ, ਕਿ ਕਈ ਵਾਰੀ ਕੋਈ ਜ਼ਿਆਦਾ ਸ਼ੂਗਰ ਵਾਲਾ ਹੁੰਦਾ, ਉਹਨੂੰ ਥੋੜ੍ਹੀ ਸ਼ੱਕਰ ਤੋਂ ਵੀ ਮਤਲਬ ਪ੍ਰੋਬਲਮ ਆਉਂਦੀ ਹੈ। ਫਿਰ ਆਪਣੇ ਕੋਲੇ ਸ਼ੂਗਰ ਫ੍ਰੀ ਵੀ ਹੈਗੇ, ਉਹ ਅਲੱਗ।
ਸ਼ੱਕਰ ਇਹ ਬਾਜ਼ਾਰੂ ਆ ਜਾਂ ਇਹ ਆਪ ਖੁਦ ਦੀ?
ਆਪਣੀ ਬਾਈ ਗੰਨਾ ਆਪਦਾ ਆਪ ਲਾਇਆ ਹੋਇਆ, ਉਹੀ ਆਪਦੀ ਵਰਤਦੇ ਆਪਾਂ।
ਖੁਦ ਦੀ ਤਿਆਰ?
ਹਾਂਜੀ ਬਾਈ।
ਚਾਹੇ ਉਹ ਬਿਸਕੁਟ ਦੇ ਰੂਪ ਦੇ ਵਿੱਚ ਆ, ਚਾਹੇ ਉਹ ਪਾਸਤੇ ਦੇ ਰੂਪ ਦੇ ਵਿੱਚ ਆ, ਚਾਹੇ ਸੇਵੀਆਂ ਦੇ ਰੂਪ ਦੇ ਵਿੱਚ ਆ, ਕਿਸੇ ਰੂਪ ਦੇ ਵਿੱਚ ਆ, ਇਹ ਫਸਲ ਤੁਹਾਡੇ ਖੇਤ ਦੀ ਆ ਸਾਰੀ?
ਹਾਂਜੀ ਬਾਈ, ਇਹ ਮੈਂ ਸਾਰਾ ਆਪਦੇ ਖੇਤ 'ਚ ਪੈਦਾ ਕਰਦਾ, ਇਕੱਲਾ ਮੈਂ ਨਹੀਂ ਕਰਦਾ, ਮੇਰੇ ਨਾਲ ਤਕਰੀਬਨ 50 ਤੋਂ 60 ਕਿਸਾਨ ਜੁੜੇ ਹੋਏ ਨੇ ਬਾਈ। ਉਹਨਾਂ ਨੂੰ ਬੀਜ ਦਿੰਦਾ ਇਹਦਾ ਜਾਂ ਪਨੀਰੀ ਦੇ ਦਿੰਦਾ। ਆਪਣੇ ਨਾ ਡਿਪਰੈਸ ਜਲਦੀ ਹੋ ਜਾਂਦੇ ਨੇ ਲੋਕ ਵੀ ਯਾਰ ਪਹਿਲੇ ਸਾਲ ਹੀ ਵੀ ਆਪਾਂ ਕੀਤਾ ਵੀ ਹੁਣ ਹੀ ਵਿਕ ਜੇ। ਇਹਨੂੰ ਹੌਲੀ ਹੌਲੀ ਬਾਈ ਟਾਈਮ ਦੇਣਾ ਪੈਂਦਾ, ਬਹੁਤ ਜਲਦੀ ਥੋੜ੍ਹੀ ਮਿਹਨਤ ਕਰਨੀ ਪੈਂਦੀ ਹੈ, ਤੁਹਾਨੂੰ ਸਭ ਕੁਝ ਹਾਸਲ ਹੋ ਜਾਂਦਾ।
ਸਤਿ ਸ਼੍ਰੀ ਅਕਾਲ, RMB television ਦੇਖ ਰਹੇ ਹੋ, ਮੈਂ ਹਾਂ jass grewal. ਉਮੀਦ ਕਰਦਾ ਠੀਕ ਠਾਕ ਹੋਵੋਗੇ। ਕਿਸਾਨ ਅੰਨ ਪੈਦਾ ਕਰਨ ਵਾਲਾ, ਪਰ ਜਦੋਂ ਅੰਨ ਨੂੰ ਜਿਹੜਾ ਹੈਗਾ ਉਹ ਵੇਚਣਾ ਹੁੰਦਾ ਆ ਤਾਂ ਉਦੋਂ ਕਿਸਾਨ ਵੀ ਜਿਹੜਾ ਉਹ ਮੰਡੀਆਂ ਵੱਲ ਝਾਕਦਾ ਆ ਜਾਂ ਵੱਡੇ ਵਪਾਰੀਆਂ ਵੱਲ ਜਿਹੜਾ ਆ ਉਹ ਕਿਸਾਨ ਨੂੰ ਝਾਕਣਾ ਪੈਂਦਾ ਆ। ਪਰ ਫਿਰ ਵੀ ਕੁਝ ਕਿਰਤੀ ਕਿਸਾਨ ਐਸੇ ਨੇ ਜਿਹੜੇ ਆਪਣੀ ਜ਼ਮੀਨ 'ਚੋਂ ਅੰਨ ਪੈਦਾ ਕਰਕੇ ਖੁਦ ਵੇਚਣ ਦਾ ਮਾਦਾ, ਖੁਦ ਵਪਾਰੀ ਬਣਨ ਦਾ ਮਾਦਾ ਰੱਖਦੇ ਨੇ, ਖੁਦ ਵਪਾਰੀ ਬਣੇ ਨੇ। ਕਿਉਂਕਿ ਜਦੋਂ ਅਸੀਂ ਅਕਸਰ ਕਿਸਾਨਾਂ ਦੀਆਂ interviews ਕਰਦੇ ਹਾਂ, ਮੁਲਾਕਾਤਾਂ ਕਰਦੇ ਹਾਂ, ਤਾਂ ਕਿਸਾਨ ਅਕਸਰ ਕਹਿੰਦੇ ਨੇ ਕਿ ਕਿਸਾਨ ਨੂੰ ਵਪਾਰੀ ਬਣਨਾ ਪੈਣਾ, ਕਿਸਾਨ ਨੂੰ ਸਿਰਫ ਕਿਸਾਨ ਬਣ ਕੇ ਤੇ ਫਸਲ ਮੰਡੀ ਦੇ ਵਿੱਚ ਸੁੱਟ ਕੇ ਨਹੀਂ ਸਰਨਾ ਆ। ਮੈਂ ਅੱਜ ਜਿਸ ਸਟਾਲ ਤੇ ਖੜਾ, ਇਹ ਪਿੰਡ ਬੈਰੋਕੇ ਦੀ ਸਟਾਲ, ਬਾਈ ਗੁਰਵਿੰਦਰ ਹੋਰਾਂ ਦੀ ਸਟਾਲ ਹੈ। ਇਸ ਤੋਂ ਪਹਿਲਾਂ ਵੀ ਅਸੀਂ ਮੁਲਾਕਾਤ ਵੀਰ ਹੋਰਾਂ ਦੇ ਨਾਲ ਕੀਤੀ ਸੀ। ਉਸ ਵੇਲੇ ਵੀਰ ਹੋਰੇ ਦੋ ਪ੍ਰੋਡਕਟ ਤੋਂ ਸ਼ੁਰੂਆਤ ਕੀਤੀ ਸੀ। ਜੇਕਰ ਅੱਜ ਗੱਲ ਕਰਾਂ ਤਾਂ ਇਹ ਕਿਸਾਨ ਆਪਣੇ ਖੁਦ ਦੇ 26 ਤੋਂ 27 ਪ੍ਰੋਡਕਟ ਪੈਦਾ ਕਰ ਰਿਹਾ। ਬਾਈ ਗੁਰਵਿੰਦਰ ਸਾਡੇ ਨਾਲ ਨੇ, ਗੱਲਬਾਤ ਕਰਨੀ। ਬਾਈ, ਸਭ ਤੋਂ ਪਹਿਲਾਂ ਸਵਾਗਤ ਆ rmb television.
ਸਵਾਗਤ ਬਾਈ, ਸਤਿ ਸ੍ਰੀ ਅਕਾਲ ਬਾਈ, ਸਵਾਗਤ ਤੁਹਾਡਾ ਜਸ। ਹਾਂ ਵਧੀਆ ਬਾਈ।
ਪਹਿਲਾਂ ਤਾਂ ਦੱਸੋ ਕਿ ਜਿਵੇਂ ਦੋ ਪ੍ਰੋਡਕਟਾਂ ਤੱਕ ਦਾ ਸਫ਼ਰ ਆਪਾਂ ਤੈਅ ਕੀਤਾ, ਉਹ ਗੱਲਬਾਤ ਸਾਰੀ ਹੋਈ, 2 ਤੋਂ 27 ਤੱਕ 26 ਤੱਕ ਪਹੁੰਚਣ ਦਾ ਸਫ਼ਰ ਕਿਵੇਂ ਦਾ ਰਿਹਾ?
ਬਹੁਤ ਬਾਈ ਜੇ ਕਹਿ ਦਈਏ ਨਾ ਮਜ਼ੇਦਾਰ ਮਤਲਬ ਰਿਹਾ ਹੈ ਸਫ਼ਰ ਇਹ, ਕਿ ਜਦੋਂ ਆਪਾਂ ਕੋਈ ਵੀ ਪ੍ਰੋਡਕਟ ਆਪਾਂ ਮਤਲਬ ਸ਼ੁਰੂਆਤ ਕਰਦੇ ਹਾਂ, ਉਹ ਇੱਕ ਜਾਂ ਦੋ ਤੋਂ ਹੀ ਕਰਾਂਗੇ, ਕੁਦਰਤੀ ਹੈ, ਫਿਰ ਆਪਾਂ ਉਹਦੇ ਵਿੱਚ ਤੁਰੇ ਮਤਲਬ ਉਤਰਦੇ ਜਾਵਾਂਗੇ ਵੀ ਇਹ ਤੋਂ ਅੱਗੇ ਹੋਰ ਅੱਗੇ ਹੋਰ ਕੀ ਕਰ ਸਕਦੇ ਹਾਂ ਨਾ। ਉਹ ਮਤਲਬ ਬਹੁਤ ਇਹ ਸਫ਼ਰ ਹੈ ਜਿਹੜਾ ਬਹੁਤ ਜਿਵੇਂ ਆਪਾਂ ਕਹਿ ਦਿੰਦੇ ਨਾ ਬਹੁਤ ਮਜ਼ੇ ਆ ਮਤਲਬ ਸਫ਼ਰ ਹੈ ਇਹ, ਬਹੁਤ ਆਨੰਦ ਆਉਂਦਾ ਬਾਈ ਵੀ ਆਪਾਂ 2 ਸਾਲ ਪਹਿਲਾਂ, 2.25 ਸਾਲ ਪਹਿਲਾਂ ਕਿੱਥੇ ਸੀ ਤੇ ਅੱਜ ਕਿੱਥੇ ਆ। ਪਰ ਰੁਕਦੇ ਇੱਥੇ ਵੀ ਨਹੀਂ, ਹਜੇ ਮੇਰੀ ਅੱਗੇ ਵੀ ਮਤਲਬ ਵੀ ਇਹਦੇ ਸੈਂਚਰੀ ਪੂਰੀ ਕਰਦੀ ਵੀ 100 ਤੋਂ ਉੱਪਰ ਕਰਾਂ ਮੈਂ ਤਿਆਰ ਬਾਈ।
ਅੱਛਾ, ਕਿਸਾਨ ਤੋਂ ਵਪਾਰੀ ਬਣ ਕੇ ਕਿਸ ਤਰ੍ਹਾਂ ਦਾ ਫੀਲ ਹੁੰਦਾ? ਕਿਉਂਕਿ ਕਿਸਾਨ ਨੂੰ ਸਿਰਫ ਇਹ ਕਿਹਾ ਜਾਂਦਾ ਕਿ ਠੀਕ ਆ ਫਸਲ ਬੀਜੀ, ਉਸ ਤੋਂ ਬਾਅਦ ਮੰਡੀ ਦੇ ਵਿੱਚ ਜਿਹੜੀ ਹੈ, ਹੁਣ ਕਿਸਾਨ ਅਕਸਰ ਕਹਿੰਦਾ ਕੋਈ ਸੁੱਟੀ ਆ, ਪਰ ਹੁਣ ਵਪਾਰੀ ਬਣੇ ਹੋ, ਤੁਹਾਡੀ ਫਸਲ ਜਿਹੜੀ ਆ ਉਹ ਟਰਾਲੀਆਂ ਦੇ ਵਿੱਚ ਨਹੀਂ, ਉਹ ਪੈਕਟਾਂ ਦੇ ਵਿੱਚ ਬੰਦ ਹੋ ਕੇ ਵਿਕਦੀ ਆ, ਉਹ ਕਿਵੇਂ ਦਾ ਲੱਗਦਾ?
ਬਾਈ ਉਹ ਵਧੀਆ ਹੈ, ਜਦੋਂ ਹੁਣ ਕੋਈ ਵੀ ਆਪਾਂ ਪ੍ਰੋਡਕਟ ਤਿਆਰ ਕਰਦੇ ਹਾਂ ਨਾ, ਕੁਆਲਿਟੀ ਤਿਆਰ ਕਰਦੇ ਹਾਂ ਬਿਨਾਂ ਜਿਵੇਂ ਹੁਣ ਮੇਰਾ ਤੁਸੀਂ ਲਾ ਲਓ ਹਨਾ, ਇੱਦਾਂ ਵੇਚਦੇ ਹਾਂ, ਇਹ ਤੇ ਕਿਸੇ ਨੂੰ ਕੀ ਪਤਾ ਵੀ ਕੀ ਤਿਆਰ ਕੀਤਾ, ਕਿਹਨੇ ਤਿਆਰ ਕੀਤਾ। ਜੇ ਆਪਾਂ ਕੁਆਲਿਟੀ ਤਿਆਰ ਕਰਾਂਗੇ ਤਾਂ ਆਪਾਂ ਨੂੰ ਸਾਹਮਣੇ ਆਉਣਾ ਪਊਗਾ। ਪਿੰਡ ਵੀ ਜਿਹੜਾ ਬ੍ਰਾਂਡ ਹੈ ਆਪਣਾ, ਠੀਕ ਹੈ, ਜੇ ਆਪਾਂ ਕੋਈ ਚੰਗੀ ਚੀਜ਼ ਤਿਆਰ ਕਰਾਂਗੇ ਤਾਂ ਆਪਾਂ ਨੂੰ ਬਾਏ ਨੇਮ ਉਹਦਾ ਮਤਲਬ ਆਉਣਾ ਹੀ ਪਊ ਸਾਹਮਣੇ, ਫੇਰ ਹੀ ਆਪਾਂ ਨੂੰ ਇਹਦੇ ਵਿੱਚੋਂ ਮਤਲਬ ਸਫਲਤਾ ਮਿਲਣੀ ਹੈਗੀ।
ਬਿਸਕੁਟਾਂ ਤੋਂ ਬਾਅਦ ਬਾਈ ਹੁਣ ਕਿਹੜੇ ਕਿਹੜੇ ਪ੍ਰੋਡਕਟ ਤੱਕ ਪਹੁੰਚੇ? ਆਪਾਂ ਇਕੱਲੇ ਇਕੱਲੇ ਦੀ ਗੱਲਬਾਤ ਜਿਹੜੀ ਜ਼ਰੂਰ ਕਰਾਂਗੇ, ਹੋਰ ਕਿਹੜੇ ਕਿਹੜੇ ਪ੍ਰੋਡਕਟ ਨੇ?
ਬਿਸਕੁਟ ਬਾਈ ਮੇਰੇ ਕੋਲ 5 ਤੋਂ 6 ਤਰ੍ਹਾਂ ਦੇ ਬਿਸਕੁਟ ਹੋ ਗਏ, ਜਿਵੇਂ ਰਾਗੀ ਕੋਧਰੇ ਦੇ ਹੋ ਗਏ, ਸਾਰੇ ਦੇਸੀ ਘਿਓ ਦੇ ਸ਼ੱਕਰ ਜੀ ਤਿਆਰ ਕਰਵਾਉਂਦੇ ਆਪਾਂ, ਤੇ ਓਟਸ ਦੇ ਹੋ ਗਏ, ਮਲਟੀਗ੍ਰੇਨ ਆਟੇ ਦੇ ਹੋ ਗਏ, ਇੱਕ ਬਾਂਸੀ ਗੋਲਡ ਪੁਰਾਣਾ ਦੇਸੀ ਬੀ ਹੈ ਉਹਦੇ ਕਰਦੇ ਹਾਂ ਆਪਾਂ, ਕਾਲੀ ਕਣਕ ਦੇ ਹੋ ਗਏ, ਸੋਨਾ ਮੋਤੀ ਕਣਕ ਦੇ ਹੋ ਗਏ, 6 ਤੋਂ 7 ਤਰ੍ਹਾਂ ਦੇ ਤਕਰੀਬਨ ਆਪਣੇ ਬਿਸਕੁਟ ਆਪਾਂ ਤਿਆਰ ਕਰਦੇ ਹਾਂ।
ਹੋਰ ਕਿਹੜੇ ਕਿਹੜੇ ਪ੍ਰੋਡਕਟ ਨੇ ਬਾਈ? ਮੈਂ ਪੂਰੇ ਪ੍ਰੋਡਕਟ ਜ਼ਰੂਰ ਇੱਕ ਵਾਰੀ ਗਿਣਵਾ ਦਿਓ।
ਮੈਂ ਬਾਈ ਜੀ ਮੇਰੀ ਇਹ ਕੋਸ਼ਿਸ਼ ਹੈ ਵੀ ਮੈਂ ਮੈਦੇ ਤੋਂ ਮਤਲਬ ਫ੍ਰੀ ਮਤਲਬ ਪ੍ਰੋਡਕਟ ਤਿਆਰ ਕਰਾਂ, ਹਨਾ, ਕੋਸ਼ਿਸ਼ ਹੈ ਮੇਰੀ, ਚੱਲ ਰਿਹਾ ਮੈਂ ਇਹ 'ਚ। ਜਿਵੇਂ ਹੁਣ ਮੈਂ ਬਿਸਕੁਟਾਂ ਦੇ ਨਾਲ ਨਾਲ ਹੀ ਫਿਰ ਮੈਂ ਪਾਸਤਾ, ਨੂਡਲ, ਪੋਹਾ ਜੋ ਬਾਜ਼ਾਰ 'ਚ ਮੈਦਾ ਜਾਂ ਚੌਲਾਂ ਤੋਂ ਤਿਆਰ ਹੋ ਕੇ ਆਉਂਦੇ ਨੇ ਹਨਾ, ਉਹ ਮੈਂ ਸਾਰਾ ਮਿਲਟ ਤੋਂ ਹੀ ਤਿਆਰ ਕਰਨ ਲੱਗ ਗਿਆ ਬਾਈ ਜੀ। ਤੇ ਇਹ ਤਕਰੀਬਨ ਹੋ ਗਏ, ਫਿਰ ਸੇਵੀਆਂ ਹੋ ਗਈਆਂ, ਇਹ ਵੀ ਮਿਲਟ ਦੀਆਂ ਹੋ ਗਈਆਂ। ਤੇ ਨਾਲ ਹੀ ਫਿਰ ਜਿਵੇਂ ਅੱਗੇ ਆਟੇ ਹੋ ਗਏ, ਸਾਰੇ ਪੰਜੇ ਮਿਲਟਾਂ ਦੇ ਆਟੇ ਹੋ ਗਏ, ਜੌ ਜਵਾਰੇ ਵੀ ਆਟੇ ਹੋ ਗਏ, ਪੰਜੇ ਮਿਲਟ ਹੋ ਗਏ। ਇਹ ਮਤਲਬ ਮਿਲਟ ਦੀ ਜ਼ਿਆਦਾ ਕੰਮ ਕਰ ਰਿਹਾ ਮੈਂ।
ਜਿਵੇਂ ਪਾਸਤੇ ਦੀ ਤੁਸੀਂ ਗੱਲ ਜਿਹੜੀ ਕਿ ਪਾਸਤੇ ਦੀ ਕਰ ਰਹੇ ਹੋ, ਇਸ ਚੀਜ਼ ਬਾਰੇ ਕਿਵੇਂ? ਮੈਨੂੰ ਲੱਗਦਾ ਜਿਵੇਂ ਜਿੰਨਾ ਚਿਰ ਅਸੀਂ ਕਿਸਾਨਾਂ ਦੀਆਂ ਜਿੰਨੀਆਂ ਕੁ ਸਟਾਲ ਦੇ ਉੱਪਰ ਜਾਂਦੇ ਹਾਂ, ਮੇਨ ਆਪਣੀਆਂ ਫਸਲਾਂ ਤੱਕ ਸੀਮਿਤ ਹੁੰਦਾ, ਫਸਲਾਂ ਤੋਂ ਬਾਅਦ ਚਲੋ ਠੀਕ ਹੈ ਆਪਣੀ ਫਸਲ ਨੂੰ ਪ੍ਰੋਸੈਸ ਜਿਹੜਾ ਹੈਗਾ ਕੀਤਾ ਉਹਨੂੰ ਵਿੱਚ, ਪਰ ਪਾਸਤੇ ਤੱਕ ਪਹੁੰਚੇ ਇਹ ਕਿਵੇਂ ਸੋਚਿਆ ਵੀ ਇਹ ਪਾਸਤੇ ਵਾਲਾ ਸੀਨ ਵੀ ਯਾਰ ਕਿਉਂ ਨਾ ਵੀ ਸ਼ੁੱਧ ਹੀ ਦਿੱਤਾ? ਠੀਕ ਆ ਚਲੋ ਹਾਲਾਂਕਿ ਖਾਣਾ ਨਹੀਂ ਮੰਨਦੇ ਵੀ ਯਾਰ ਬੜਾ ਸ਼ੁੱਧ ਹੈਗਾ, ਪਰ ਕਿਹਾ ਵੀ ਕਿਉਂ ਨਾ ਯਾਰ ਇਹ ਵੀ ਸ਼ੁੱਧ ਹੀ ਦਿੱਤਾ ਜਾਵੇ।
ਬਾਈ ਹੁਣ ਇਹ ਹੈ ਆਪਾਂ ਦੇਖਦੇ ਰਹਿੰਦੇ ਹਾਂ ਨਾ ਵੀ ਜ਼ਿਆਦਾ ਆਪਣੇ ਜਿਹੜਾ ਮੈਦਾ ਨਾ ਆਪਣੇ ਅੰਦਰ ਘਰ ਕਰ ਗਿਆ ਬੱਚਿਆਂ, ਖਾਸ ਕਰਕੇ ਬੱਚਿਆਂ ਦੇ, ਕਿਉਂ ਬੱਚੇ ਨੇ ਜੇ ਮੇਲੇ 'ਤੇ ਜਾਣਾ, ਕਿਤੇ ਵੀ ਜਾਣਾ, ਤਾਂ ਉਹ ਮਤਲਬ ਪੀਜ਼ਾ, ਬਰਗਰ, ਉਹ ਮੈਦੇ ਦੇ ਮਤਲਬ ਚੀਜ਼ਾਂ ਉਹਨਾਂ ਨੇ ਖਾਣੀਆਂ ਨੇਗੀਆਂ। ਫਿਰ ਮੈਂ ਸੋਚਿਆ ਵੀ ਕਿਉਂ ਨਾ ਆਪਾਂ ਬੱਚਿਆਂ ਤੋਂ ਸ਼ੁਰੂ ਕਰੀਏ ਵੀ ਉਹ ਜੇ ਚੰਗਾ ਖਾਣਗੇ, ਕਿਉਂ ਜਿਹੜੇ ਮੇਲਿਆਂ 'ਤੇ ਕਿਤੇ ਵੀ ਜਾਂਦੇ ਨੇ ਨਾਲ ਬਜ਼ੁਰਗਾਂ ਦੇ ਮਤਲਬ ਬੱਚੇ ਵੀ ਹੁੰਦੇ ਨੇਗੇ, ਉਹਨਾਂ ਨੂੰ ਵੀ ਧਿਆਨ 'ਚ ਰੱਖਿਆ ਆਪਾਂ ਨੇ ਵੀ ਆਪਾਂ ਸਟਾਰਟ ਕਰੀਏ ਵੀ ਮੈਦਾ ਆਪਾਂ ਮਤਲਬ ਆਪਦੇ ਜਿਹੜਾ ਇਹ ਪ੍ਰੋਡਕਟ ਤਿਆਰ ਕੀਤੇ ਨੇ ਇਹਦੇ ਵਿੱਚੋਂ ਬਾਹਰ ਕੱਢ ਦਈਏ ਆਪਾਂ, ਤਾਂ ਕਰਕੇ ਇਹ ਮੈਂ ਮਤਲਬ ਬਣਾ ਰਿਹਾ ਹਾਂ।
ਇਹ ਕੀ ਖਾਸੀਅਤ ਕੀ ਖਾਸੀਅਤ ਕੀ ਹੈ ਇਹਨਾਂ 'ਚ, ਕੀ ਖਾਸੀਅਤ ਹੈ ਬਾਈ?
ਦੇਖੋ ਆਹ ਤਾਂ ਮਤਲਬ ਸੂਜੀ ਦਾ ਆਪਣਾ, ਤੇ ਆਹ ਦੂਸਰੇ ਆਹ ਆ ਗਿਆ ਪਾਸਤਾ, ਮਤਲਬ ਜਿਹੜਾ ਇਹ ਮਿਲਟ ਦਾ ਆ ਗਿਆ, ਪਲੱਸ ਇਹਦੇ ਵਿੱਚ ਕਣਕ ਹੈਗੀ, ਕਿਉਂ ਇਹ ਸਾਰਾ ਬੈਂਡਿੰਗ ਦੀ ਥੋੜ੍ਹਾ ਜਿਹਾ ਦਿੱਕਤ ਆਉਂਦੀ ਹੈ, 100% ਆਪਾਂ ਨਹੀਂ ਕਰ ਸਕਦੇ। ਇਹ 'ਚ 70% ਮਤਲਬ ਮਿਲਟ ਹੈ ਤੇ 30% ਕਣਕ ਹੈ, ਇਹ 'ਚ ਮੈਦਾ ਬਾਹਰ ਰੱਖਿਆ ਇਹਦੇ ਵਿੱਚੋਂ। ਤੇ ਫਿਰ ਇੱਦਾਂ ਹੀ ਆਹ ਪੋਹਾ ਆ ਗਿਆ ਬਈ, ਇਸ 100% ਮਤਲਬ ਗਲੂਟਨ ਫਰੀ ਹੈਗਾ, ਇਹ 'ਚ ਮੈਦਾ ਹੈ ਹੀ ਨਹੀਂ, ਟੱਚ ਵੀ ਨਹੀਂ, ਨਾ ਕਣਕ ਹੈ ਇਹ 'ਚ। ਫਿਰ ਆਹ ਸੇਵੀਆਂ ਆ ਗਈਆਂ ਬਈ, ਇਹ ਰਾਗੀ ਦੀਆਂ ਸੇਵੀਆਂ ਆ ਗਈਆਂ, ਠੀਕ ਹੈ।
ਓਕੇ
ਆਹ ਮਤਲਬ ਨੂਡਲਸ ਆ ਗਈਆਂ, ਇਹ ਆਹ ਨੂਡਲਸ ਆ ਗਈਆਂ, ਇਹ ਵੀ ਮਿਲਟ ਦੀਆਂ ਆ ਗਈਆਂ।
ਓਕੇ,
ਹਾਂ, ਇਹ ਜਿਹੜਾ ਆਹ ਹੈਗਾ ਇਹ ਥੋੜ੍ਹਾ ਜਿਹਾ ਕਲਰ ਦਾ ਫਰਕ ਪੈ ਗਿਆ, ਡਾਰਕ ਹੈਗਾ।
ਓਕੇ,
ਇਹ 'ਚ ਮੈਂ ਮਤਲਬ ਕੋਸ਼ਿਸ਼ ਕੀਤੀ ਹੈ ਤਕਰੀਬਨ 80% ਮਿਲਟ, 20% ਕਣਕ, ਇਹ ਜ਼ਿਆਦਾ ਮਤਲਬ ਕੀਤਾ। ਹੁਣ ਮੈਂ ਇਹਦੇ ਹੋਰ ਵੀ ਡਿਮਾਂਡ ਵਧੀਆ ਆ ਰਹੀ ਹੈਗੀ। ਹਾਂਜੀ ਬਾਈ।
ਇਹ ਇਹਦੀ ਪ੍ਰੋਸੈਸਿੰਗ ਬਾਈ ਫਿਰ ਕਿੱਥੇ ਕਰਦੇ ਹੋ ਇਸ ਚੀਜ਼ ਨੂੰ ਬਣਾਉਣ ਦਾ ਸਾਰਾ ਪ੍ਰਕਿਰਿਆ?
ਇਹ ਬਾਈ ਮੈਂ ਪਹਿਲਾਂ ਇਹਦੇ ਟ੍ਰੇਨਿੰਗ ਲੈ ਕੇ ਆਇਆ ਹਿਮਾਚਲ 'ਚ, ਤੇ ਟ੍ਰੇਨਿੰਗ ਲੈ ਕੇ ਫਿਰ ਮੈਂ ਇਹਦਾ ਮਸ਼ੀਨਾਂ ਕਾਫੀ ਮਹਿੰਗੀਆਂ ਆਉਂਦੀਆਂ ਨੇਗੀਆਂ, ਤੇ ਉਹਦੇ ਕਰਕੇ ਫਿਰ ਮੈਂ ਆਪਦਾ ਹੁਣ ਗਰਾਊਂਡ ਇੱਕ ਤਰ੍ਹਾਂ ਤੇ ਮਾਰਕੀਟ ਤਿਆਰ ਕਰ ਰਿਹਾ ਜੀ, ਠੀਕ ਹੈ।
ਓਕੇ,
ਫਿਰ ਇਹ PAU ਦੇ ਪਿਛਲੇ ਪਾਸੇ ਨਾਲ ਹੀ ਸਿਫਟ ਕੇਂਦਰ ਹੈ ਇੱਕ ਲੁਧਿਆਣੇ, ਤੇ ਉੱਥੇ ਮੈਂ ਸਾਰਾ ਇਹ ਆਪਦਾ ਕੱਚਾ ਮਾਲ ਲੈ ਜਾਂਦਾ, ਉੱਥੇ ਤਿਆਰ ਕਰਕੇ ਪੈਕਿੰਗ ਫਿਰ ਮੈਂ ਘਰੇ ਕਰਦਾ ਆਪਦੀ।
ਓਕੇ, ਕੱਚਾ ਮਾਲ ਲਿਆ ਕੇ ਆਪਦਾ ਸਰ।
ਹਾਂਜੀ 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 ਬਾਈ।
ਜਿੰਨਾ ਵੀ ਬਾਈ ਹੁਣ ਪ੍ਰੋਡਕਟ ਇਸ ਵੇਲੇ ਤੁਹਾਡੀ ਸਟਾਲ ਤੇ ਪਿਆ ਆ, ਉਹ ਪ੍ਰੋਸੈਸਿੰਗ ਹੋ ਕੇ, ਚਾਹੇ ਉਹ ਬਿਸਕੁਟ ਦੇ ਰੂਪ ਦੇ ਵਿੱਚ ਆ, ਚਾਹੇ ਉਹ ਪਾਸਤੇ ਦੇ ਰੂਪ ਦੇ ਵਿੱਚ ਆ, ਚਾਹੇ ਸੇਵੀਆਂ ਦੇ ਰੂਪ ਦੇ ਵਿੱਚ ਆ, ਕਿਸੇ ਰੂਪ ਦੇ ਵਿੱਚ ਆ, ਇਹ ਫਸਲ ਤੁਹਾਡੇ ਖੇਤ ਦੀ ਆ ਸਾਰੀ?
ਹਾਂਜੀ ਬਾਈ, ਇਹ ਮੈਂ ਸਾਰਾ ਆਪਦੇ ਖੇਤ 'ਚ ਪੈਦਾ ਕਰਦਾ, ਇਕੱਲਾ ਮੈਂ ਨਹੀਂ ਕਰਦਾ, ਮੇਰੇ ਨਾਲ ਤਕਰੀਬਨ 50 ਤੋਂ 60 ਕਿਸਾਨ ਜੁੜੇ ਹੋਏ ਨੇ ਬਾਈ।
ਓਕੇ,
ਉਹਨਾਂ ਨੂੰ ਬੀਜ ਦਿੰਦਾ ਇਹਦਾ ਜਾਂ ਪਨੀਰੀ ਦੇ ਦਿੰਦਾ। ਫਿਰ ਉਹ ਕੋਈ ਵੀ ਨਵਾਂ ਬੰਦਾ ਨਾ ਨਵਾਂ ਫੀਲਡ 'ਚ ਆਉਂਦਾ, ਉਹਨੂੰ ਮਤਲਬ ਮਾਰਕੀਟਿੰਗ ਦੀ ਬਹੁਤ ਸਮੱਸਿਆ ਆਉਂਦੀ ਹੈ। ਫਿਰ ਉਹ ਮਤਲਬ ਮੇਰੇ ਕੋਲੋਂ ਲੈ ਤਾਂ ਜਾਂਦੇ ਨੇ, ਫਿਰ ਉਹਨਾਂ ਨੂੰ ਵੇਚਣ ਦੀ ਦਿੱਕਤ ਆਉਂਦੀ ਹੈ, ਕਿਉਂ ਸਰਕਾਰੀ ਕੋਈ ਖਰੀਦ ਹੈ ਨਹੀਂ ਮਿਲਟ ਦੀ, ਇਹਨਾਂ ਦੀ ਮੂਲ ਅਨਾਜਾਂ ਦੀ। ਫਿਰ ਮੈਂ ਉਹਨਾਂ ਤੋਂ ਬਾਏ ਬੈਕ ਲੈ ਲੈਂਦਾ ਗਾ। ਇੱਦਾਂ ਮੇਰਾ ਘਰ ਪੂਰਾ ਮਤਲਬ ਹੋਈ ਜਾਂਦਾ ਹੈ।
ਹੁਣ ਜੇ ਮੈਂ ਇਸ ਤਰ੍ਹਾਂ ਦੇ ਨਾਲ ਗੱਲ ਕਰਾਂ, ਹਰ ਮੰਨ ਲਓ ਇਹ ਇੱਕ ਫਸਲ ਹੈ, ਇਹ ਦੋ ਫਸਲਾਂ, ਇਹ ਤਿੰਨ ਫਸਲਾਂ ਨੇ, ਫਸਲ ਦੇ ਰੂਪ ਦੇ ਵਿੱਚ ਹੀ ਗੱਲ ਕਰੀਏ ਤਾਂ ਅੱਜ ਆਪਣੇ ਖੇਤ ਦੇ ਵਿੱਚੋਂ ਕਿੰਨੀਆਂ ਫਸਲਾਂ ਉਗਾ ਰਹੇ ਹੋ ਬਾਈ?
ਹਾਂਜੀ ਹਾਂ ਬਾਈ, ਤਕਰੀਬਨ ਮੇਰੀਆਂ 14-15 ਫਸਲਾਂ ਹੋ ਗਈਆਂ ਬਾਈ।
ਇੱਕੋ ਸਾਲ।
ਹਾਂ, 3 ਤੋਂ 4 ਤੱਕ ਕਿਸਮਾਂ ਮੇਰੀਆਂ ਪੁਰਾਣੀਆਂ ਮਤਲਬ ਇਹਦੀਆਂ ਕਣਕ ਦੀਆਂ ਹੋ ਗਈਆਂ, ਹਲਦੀ ਹੋ ਗਈ, ਗੰਨਾ ਹੋ ਗਿਆ ਬਾਈ, ਤੇ ਮਿਲਟ ਹੋ ਗਏ ਸਾਰੇ। ਠੀਕ ਹੈ, ਇੱਦਾਂ ਮੇਰੇ ਹੌਲੀ ਹੌਲੀ ਤਕਰੀਬਨ 16-17 ਮੇਰੇ ਮਤਲਬ ਫਸਲਾਂ ਮੈਂ ਕਰ ਰਿਹਾ ਥੋੜ੍ਹੇ ਥੋੜ੍ਹੇ ਰਕਬੇ 'ਚ ਮਤਲਬ।
ਆਇਲ ਬਾਈ ਇਹ ਕਿਸ ਕਿਸ ਚੀਜ਼ ਦੇ ਨੇ?
ਹਾਂ ਬਾਈ ਜੀ, ਹੁਣ ਆਪਣਾ ਨਾ ਇੱਕ ਮਤਲਬ ਜਿਵੇਂ ਲੇਡੀਜ਼ ਦਾ, ਮੇਰੀ ਵਾਈਫ ਹੋ ਗਈ, 6-7 ਲੇਡੀਜ਼ ਇਕੱਠਾ ਹੋ ਗਏ, ਇਹਨਾਂ ਨੇ ਇੱਕ ਸੈਲਫ ਹੈਲਪ ਗਰੁੱਪ ਬਣਾਇਆ ਹੈਗਾ, ਉਹ ਵੀ ਪਿੰਡ ਬੀ ਦੇ ਨਾਮ 'ਤੇ ਮਤਲਬ ਉਹਦਾ ਰੱਖਿਆ ਬ੍ਰਾਂਡ ਦਾ ਨਾਮ। ਤੇ ਆਪਾਂ ਨੂੰ ਕੋਹਲੂ ਮਿਲੇਗਾ ICI foundation ਵੱਲੋਂ, ADC ਵਿਕਾਸ ਹੈ ਜੋ ਉਹਦੇ ਅਧੀਨ ਮਤਲਬ ਆਉਂਦਾ ਇਹ। ਉਹਨਾਂ ਨੇ ਸਿਫਾਰਿਸ਼ ਕਰਨੀ ਹੁੰਦੀ ਹੈ ਵੀ ਇਹ ਜਿਹੜਾ ਸੈਲਫ ਹੈਲਪ ਗਰੁੱਪ ਵਧੀਆ ਕੰਮ ਕਰਦਾ, ਉਹ ICI foundation ਦੀ ਡਿਊਟੀ ਲਾਉਂਦੇ ਨੇ ਵੀ ਤੁਸੀਂ ਇਹਨਾਂ ਨੂੰ ਮਤਲਬ ਕੋਈ ਵੀ ਪ੍ਰੋਸੈਸਿੰਗ ਵਾਸਤੇ ਮਸ਼ੀਨ ਦਿਓ ਕੋਈ। ਫਿਰ ਆਪਾਂ ਨੂੰ ਉਹਨਾਂ ਕੋਲਡ ਪ੍ਰੈਸਡ ਜਿਹੜਾ ਇਹ ਕੋਹਲੂ ਦਿੱਤਾ ਹੈਗਾ, ਫ੍ਰੀ ਆਫ ਕੋਸਟ ਮਿਲਿਆ ਆਪਾਂ ਨੂੰ। ਹਾਂਜੀ ਬਾਈ, ਉਹਦੇ ਵਿੱਚ ਆਪਾਂ ਤੇਲ ਬਣਾਉਂਦੇ ਹਾਂ, ਜਿਵੇਂ ਆਹ ਨਾਰੀਅਲ ਦਾ ਆ ਗਿਆ ਤੇ ਇਹ ਸਰੋਂ ਦਾ ਆ ਗਿਆ, ਬਦਾਮਾਂ ਦਾ, ਅਲਸੀ ਦਾ, ਤਿਲਾਂ ਦਾ, 5-6 ਤਰ੍ਹਾਂ ਦੇ ਆਪਾਂ ਤੇਲ ਬਣਾਉਂਦੇ ਹਾਂ।
ਠੀਕ ਹੈ,
ਸਾਰੇ ਕੋਲਡ ਪ੍ਰੈਸਡ, ਕੋਈ ਪ੍ਰੋਸੈਸ ਨਹੀਂ ਕਰਦੇ ਉਹਨਾਂ ਨੂੰ ਆਪਾਂ।
ਓਕੇ
ਸਿੱਧਾ ਮਤਲਬ ਤੇਲ ਕੱਢਿਆ, 2 ਦਿਨ ਉਹ ਟਿਕਿਆ ਰਹਿੰਦਾ, ਉਸ ਤੋਂ ਬਾਅਦ 'ਚ ਉਹਨੂੰ ਉੱਪਰੋਂ ਲਿਆ ਲੈਂਦੇ ਹਾਂ। ਜਿਵੇਂ ਹੁਣ ਕੰਪਨੀਆਂ ਆਪਾਂ ਬਾਜ਼ਾਰਾਂ 'ਚੋਂ ਲੈਂਦੇ ਹਾਂ ਨਾ ਤੇਲ ਦਾ ਫਰਕ ਹੁੰਦਾ ਹੈਗਾ। ਜਿਹੜਾ ਆਪਾਂ ਆਮ ਬਾਜ਼ਾਰਾਂ 'ਚੋਂ ਤੇਲ ਲੈਂਦੇ ਹੈਗੇ, ਉਹ ਕੀ ਹੁੰਦਾ, ਪ੍ਰੋਸੈਸ ਕੀਤੇ ਹੁੰਦੇ ਨੇ ਬਾਈ। ਪ੍ਰੋਸੈਸ ਦਾ ਮਤਲਬ ਕੈਮੀਕਲ ਪਾ ਕੇ ਉਹਨੂੰ ਮਤਲਬ ਉਹਦਾ ਕਲਰ ਬਣ ਜਾਂਦਾ, ਜਿਵੇਂ ਚਿੱਟਾ ਪਿਓਰ ਬਣ ਜਾਂਦਾ ਹੈ ਨਾ, ਦੇਖਣ ਨੂੰ ਸੋਹਣਾ ਲੱਗਦਾ ਪਰ ਵਿੱਚ ਉਹਦੇ ਕੁਛ ਨਹੀਂ ਹੁੰਦਾ, ਕਿ ਉਹ ਜਦੋਂ ਕੈਮੀਕਲ ਵਾਲੇ, ਇਹ ਆਪਣਾ ਕੁਦਰਤੀ ਤੌਰ 'ਤੇ ਤਿਆਰ ਕੀਤਾ ਹੋਇਆ, ਔਰਗੈਨਿਕ ਤੇਲ ਕਹਿ ਸਕਦੇ ਹਾਂ ਆਪਾਂ ਇਹਨੂੰ।
ਓਕੇ।
ਹਾਂਜੀ
ਜਿਹੜੇ ਤੁਹਾਡੇ ਜਿੰਨਾ ਵੀ ਬਾਈ ਪ੍ਰੋਡਕਟ ਨੇ, ਜਿੰਨੀਆਂ ਵੀ ਤੁਹਾਡੀਆਂ ਫਸਲਾਂ ਖੇਤ ਦੇ ਵਿੱਚੋਂ ਆਉਂਦੀਆਂ ਨੇ, ਪੂਰੀਆਂ ਕੰਪਲੀਟ ਆਰਗੈਨਿਕ ਨੇ ਇਹ?
ਹਾਂ ਬਈ, ਪੂਰੀਆਂ ਔਰਗੈਨਿਕ ਨੇ। ਹੁਣ ਮੈਨੂੰ 3 ਸਾਲ ਦਾ ਮਤਲਬ ਸਰਟੀਫਿਕੇਟ ਵੀ ਮਿਲ ਗਿਆ ਪੰਜਾਬ ਐਗਰੋ ਵੱਲੋਂ, ਉਹ 'ਚ ਦਰਜ ਕਰਾਉਣਾ ਪੈਂਦਾ। ਨਵੇਂ ਕਿਸਾਨਾਂ ਨੂੰ ਵੀ ਮੈਂ ਦੱਸ ਦੇਵਾਂ ਵੀ ਜੇ ਕੋਈ ਮਤਲਬ ਕਰਨਾ ਚਾਹੇ, ਮਤਲਬ ਕੁਦਰਤੀ ਖੇਤੀ ਕਰਨੀ ਹੈ ਜਾਂ ਔਰਗੈਨਿਕ ਕਰਨੀ ਹੈ, ਤਾਂ ਉਹ ਪੰਜਾਬ ਐਗਰੋ ਨਾਲ ਜੁੜਨ। ਠੀਕ ਹੈ, ਉਹ ਪਹਿਲੇ ਸਾਲ ਦਾ, ਦੂਜੇ ਸਾਲ ਦਾ ਸਰਟੀਫਿਕੇਟ, ਫਿਰ ਲਾਸਟ ਉਹ ਤੀਜੇ ਸਾਲ ਦਾ ਮਤਲਬ ਸਰਟੀਫਿਕੇਟ ਮਿਲ ਜਾਂਦਾ। ਫਿਰ ਆਪਾਂ ਲਿਖ ਸਕਦੇ ਹਾਂ ਵੀ ਇਹ ਔਰਗੈਨਿਕ ਹੈਗਾ, ਉਸ ਤੋਂ ਪਹਿਲਾਂ ਆਪਾਂ ਲਿਖ ਨਹੀਂ ਸਕਦੇ। ਹੁਣ ਮੈਂ ਲਿਖ ਸਕਦਾ, ਮੈਨੂੰ ਤੀਜੇ 3 ਸਾਲ ਪੂਰੇ ਹੋ ਗਏ। ਹਾਂਜੀ ਬਾਈ।
ਬਾਈ ਜੀ ਚੌਲ ਵਗੈਰਾ ਨੇ ਜਿਹੜੇ, ਇਹ ਵੀ ਫਿਰ ਸਾਰੇ ਆਪ ਖੁਦ ਦੇ?
ਹਾਂ, ਇਹ ਬਾਈ 1121 ਤੋਂ ਸੋਧ ਕੇ ਨਾ 1885 ਕਿਸਮ ਆਈ ਹੈਗੀ।
ਅੱਛਾ,
ਇਹ ਚੌਲ ਵੀ ਆਪਣੇ ਕੋਲੇ ਦੋ ਤਰ੍ਹਾਂ ਦੇ ਨੇ ਬਾਈ, ਆਹ ਵਾਈਟ ਆ ਗਏ ਨਾਲ ਤੇ ਇਹ ਬਰਾਊਨ, ਇਹ ਆਪਾਂ ਆਪ ਤਿਆਰ ਕੀਤੇ ਨੇਗੇ। ਵੀ ਪਹਿਲਾਂ ਜੀਰੀ ਨੂੰ ਬਾਲਿਆ ਜਾਂਦਾ, ਬਾਲ ਕੇ ਜਿਹੜਾ ਬਰਾਊਨ ਕਰਨਾ ਤਿਆਰ ਇਦਾਂ ਕਰਦੇ ਆ, ਪਹਿਲਾਂ ਜੀਰੀ ਨੂੰ ਬਾਲ ਕੇ ਫਿਰ ਉਹਦਾ ਮਤਲਬ ਉਹਨੂੰ ਸੁਕਾ ਕੇ ਜਿਹੜਾ ਜੀਰੀ ਸੁਕਾਈ ਜਾਂਦੀ ਹੈ, ਫਿਰ ਚੌਲ ਕਢਾਇਆ ਜਾਂਦਾ, ਉਹ ਟੁੱਟਦਾ ਨਹੀਂ ਚੌਲ, ਪੱਕਾ ਚੌਲ ਹੋ ਜਾਂਦਾ ਹੈਗਾ।
ਓਕੇ ਪੱਕਾ ਚਲੋ।
ਹਾਂਜੀ ਬਾਈ।
ਬਾਜ਼ਾਰ ਨਾਲੋਂ ਫਿਰ ਕੀ ਵੱਖਰਾ, ਕੀ ਡਿਫਰੈਂਸ?
ਇਹਦੀ ਬਾਈ ਨਿਊਟ੍ਰੀਸ਼ਨ ਵੈਲਿਊ ਬਹੁਤ ਵੱਧ ਜਾਂਦੀ ਹੈਗੀ। ਜਿਹੜੇ ਹੁਣ ਜਿਹੜੇ ਬਾਜ਼ਾਰ 'ਚ ਪੋਲਿਸ਼ ਵਾਲੇ ਹੁੰਦੇ ਨੇ, ਮੇਰੇ ਕੋਲ ਜਿਹੜੇ ਸਭ ਤੋਂ ਖਾਸੀਅਤ ਹੈ ਨਾ, ਇੱਕ ਤਾਂ ਮੈਂ ਗਲੂਟਨ ਫ੍ਰੀ ਤੇ ਕੰਮ ਕਰ ਰਿਹਾ, ਦੂਸਰਾ ਅਨਪੋਲਿਸ਼ਡ। ਜਿਹੜੇ ਸ਼ਹਿਰਾਂ 'ਚ ਚਮਕ ਦਮਕ ਵਾਲੀ ਤੁਸੀਂ ਮੂੰਗ ਕੋਈ ਵੀ ਮਤਲਬ ਤੁਸੀਂ ਲਾਓਗੇ, ਤੁਹਾਨੂੰ ਚਮਕ ਦਮਕ ਜ਼ਰੂਰ ਲੱਗੂ ਵੀ ਸੋਹਣੀ ਲੱਗੂ ਚੀਜ਼ ਉਹ, ਪਰ ਉਹ ਵਿੱਚੋਂ ਮਤਲਬ ਪਾਲਿਸ਼ ਕੀਤੀ ਹੁੰਦੀ ਹੈਗੀ। ਇਹ ਆਪਣੇ ਕੋਲ ਸਾਰੇ ਜਿੰਨੇ ਵੀ ਅਨਾਜ ਨੇ, ਜਿੰਨੇ ਵੀ ਆਪਾਂ ਤਿਆਰ ਕਰ ਰਹੇ, ਸਾਰਾ ਅਨਪੋਲਿਸ਼ਡ ਕਰ ਰਹੇ ਹੈਗੇ। ਹਾਂਜੀ ਬਾਈ।
ਅੱਗੇ ਫਿਰ ਹੋਰ ਪ੍ਰੋਡਕਟ ਆ ਗਏ, ਬੇਸਨ ਆ ਗਏ, ਆਟੇ ਵਗੈਰਾ ਆ ਗਏ।
ਹਾਂ, ਇਹ ਆਟੇ ਆ ਗਏ ਬਈ, ਨਾਲ ਆਟੇ ਵੀ ਨਾਲ ਫਿਰ ਡਿਮਾਂਡ ਦੇ ਥੋੜ੍ਹੇ ਰੱਖਣੇ ਪੈਂਦੇ ਨੇ। ਤੇ ਦੂਜਾ ਇਹ ਸਿਆਲਾਂ ਵਾਸਤੇ, ਮੈਂ ਠੰਡ ਵਾਸਤੇ ਮਤਲਬ ਇਹ ਟਰਮਿਕ ਲਾਟੇ ਗੋਲਡਨ ਮਿਲਕ ਕਹਿੰਦੇ ਨੇ ਇਹਨੂੰ। ਇਹਦਾ ਮਤਲਬ ਇਮਿਊਨਿਟੀ ਬੂਸਟਰ ਵੀ ਕਹਿੰਦੇ ਨੇ ਇਹਨੂੰ। ਇਹ 'ਚ ਹਲਦੀ, ਕਾਲੀ ਮਿਰਚ, ਅਦਰਕ, ਸੁੰਡ, ਅਜਵਾਇਣ, ਕਈ ਚੀਜ਼ਾਂ ਪਾ ਕੇ ਬਣਾਇਆ ਹੋਇਆ ਹੈ। ਸਿਆਲ 'ਚ ਇਹਨੂੰ ਪਾਣੀ 'ਚ ਉਬਾਲ ਕੇ ਜਾਂ ਦੁੱਧ 'ਚ ਉਬਾਲ ਕੇ ਪੀ ਸਕਦੇ ਹੈਗੇ। ਤੇ ਨਾਲ ਹੀ ਆਪਾਂ ਆਹ ਵੈਦਿਕ ਪੰਜੀਰੀ ਤਿਆਰ ਕੀਤੀ ਹੈ ਬਈ, ਇਹ ਜੜੀਆਂ ਬੂਟੀਆਂ ਪਾ ਕੇ 10-12 ਇਹ ਤਿਆਰ ਕੀਤੀ ਹੈ। ਜਿਵੇਂ ਜਿਹੜੀ ਆਮ ਪੰਜੀਰੀ ਆਪਾਂ ਕੌਲੀ ਭਰ ਕੇ ਖਾਂਦੇ, ਇਹਦੇ 2 ਚਮਚੇ ਵਾਧੂ ਨੇ ਛੋਟੇ ਬਸ। ਸਿਆਲ ਸਿਆਲ ਬਹੁਤ ਵਧੀਆ ਸਿਆਲ ਵਾਸਤੇ ਇਹ ਬਾਈ।
ਜਿਵੇਂ ਇਸ ਚੀਜ਼ ਦੀ ਤੁਸੀਂ ਗੱਲ ਕਰਦੇ ਹੋ ਬਈ, ਕੀ ਕੀ ਪ੍ਰੋਡਕਟ ਪੈਣੇ ਆ, ਕਿੰਨੀ ਮਾਤਰਾ ਦੇ ਵਿੱਚ ਪੈਣੇ ਆ, ਫਿਰ ਇਹ ਕੀ ਕਿਹੜੇ ਕਿਹੜੇ ਨਿਊਟ੍ਰੀਸ਼ਨ ਆ, ਫਿਰ ਇਸ ਚੀਜ਼ ਦੀ ਜਾਣਕਾਰੀ, ਨੌਲੇਜ ਤੁਸੀਂ ਕਿੱਥੋਂ ਇਕੱਠੀ ਕੀਤੀ?
ਹਾਂ, ਮੈਂ ਬਈ ਇਹ ਥੋੜ੍ਹਾ ਨਾ ਮੈਨੂੰ ਕਿਸੇ ਵੀ ਹੌਲੀ ਹੌਲੀ ਸਿੱਖ ਕੇ ਪਤਾ ਲੱਗਦਾ ਹੈਗਾ। ਮੇਰੇ 2-3 ਗੁਰੂ ਹੈਗੇ, ਉਹਨਾਂ ਤੋਂ ਮੈਂ ਸਲਾਹ ਲੈ ਕੇ ਮਤਲਬ ਸਾਰਾ ਇਹ ਮੈਂ ਤਕਰੀਬਨ 1.5 2 ਸਾਲਾਂ 'ਚ ਤਿਆਰ ਕੀਤੀ ਹੈ ਮੈਂ ਇਹ ਹੌਲੀ ਹੌਲੀ।
ਓਕੇ,
ਹਾਂ, ਮਤਲਬ ਪਿਛਲੇ ਸਾਲ ਹੀ ਮਤਲਬ ਤਿਆਰ ਕੀਤੀ ਹੈ, 2 ਸਾਲ ਦਾ ਇਹਦੇ ਵਿੱਚ ਲੱਗਿਆ ਹੋਇਆ ਸੀ ਮੈਂ।
ਕਿੰਨਾਂ ਦੇ ਲਈ ਮੇਨ, ਕਿੰਨਾਂ ਦੇ ਲਈ ਹੈ ਇਹ, ਕੌਣ ਲੈ ਸਕਦਾ?
ਇਹ ਬੱਚੇ, ਬਜ਼ੁਰਗ ਕੋਈ ਵੀ ਕਿਸ ਮਤਲਬ ਇਹਨੂੰ ਲੈ ਸਕਦਾ, ਇਮਿਊਨਿਟੀ ਬੂਸਟਰ ਹੈ।
ਇਮਿਊਨਿਟੀ ਬੂਸਟਰ ਦੇ ਤੌਰ ਤੇ।
ਹਾਂ, ਇਹ 'ਚ ਹਲਦੀ ਹੋ ਗਏ, ਐਂਟੀਬਾਇਓਟਿਕ, ਸਾਰੇ ਇਹ 'ਚ ਐਂਟੀਬਾਇਓਟਿਕ ਪਾਏ ਹੋਏ ਨੇ ਜਿੰਨੇ ਵੀ ਪ੍ਰੋਡਕਟ ਨੇਗੇ।
ਓਕੇ ਓਕੇ।
ਹਾਂ, ਇਹ ਪੀਣ ਵਾਸਤੇ ਬਹੁਤ ਵਧੀਆ ਹੈ, ਕਾੜਾ ਕਹਿੰਦੇ ਨੇ ਆਪਾਂ ਇਹਨੂੰ। ਹਾਂਜੀ।
ਫਿਰ ਜਿਵੇਂ ਹੁਣ ਇਹ ਪ੍ਰੋਡਕਟ ਨੇ ਬਾਈ, ਇਹਨਾਂ ਦੇ ਵਿੱਚ ਜਾਂ ਹੋਰ ਵੀ ਅੱਗੇ ਪੰਜੀਰੀ ਦੀ ਗੱਲ ਕਰਾਂ, ਖੰਡ ਦੇ ਰੂਪ ਦੇ ਵਿੱਚ ਕੀ ਯੂਜ਼ ਕਰਦੇ ਹੋ, ਮਿੱਠੇ ਦੇ ਰੂਪ ਦੇ ਵਿੱਚ ਕੀ ਯੂਜ਼ ਕਰਦੇ ਹੋ?
ਸ਼ੱਕਰ ਕਰਦੇ ਹਾਂ ਬਾਈ, ਖੰਡ ਆਪਾਂ ਕੱਢਤੀ।
ਓਕੇ ਓਕੇ
ਆਪਾਂ 2-3 ਚੀਜ਼ਾਂ ਦੇ ਕੰਮ ਕਰ ਰਹੇ ਹਾਂ, ਖੰਡ ਕੱਢ ਰਹੇ ਹਾਂ, ਇੱਕ ਮੈਦਾ ਕੱਢ ਰਹੇ ਹਾਂ।
ਓਕੇ। ਹੁਣ ਤੁਹਾਡੇ ਜਿੰਨੇ ਪ੍ਰੋਡਕਟ ਆ, ਮਤਲਬ ਜਿਹੜਾ ਵੀ ਮਿਠਾਸ ਦੇ ਰੂਪ, ਚਾਹੇ ਬਿਸਕਟ ਨੇ, ਕੁਝ ਵੀ ਨੇ, ਮਿੱਠਾ ਜਾਂ ਖੰਡ, ਸੌਰੀ ਮਿੱਠਾ ਤੋਂ ਖੰਡ ਕਿਸੇ 'ਚ ਨਹੀਂ ਮਿਲਦੀ।
ਹਾਂ, ਇਹਨਾਂ ਤੋਂ ਬਿਨਾਂ ਨਹੀਂ ਨਹੀਂ, ਖੰਡ ਕਿਸੇ 'ਚ ਨਹੀਂ ਬਾਈ, ਸ਼ੱਕਰ ਪਾਉਂਦੇ ਆ। ਕਿ ਸ਼ੱਕਰ ਬਿਨਾਂ, ਮੈਂ ਸ਼ੱਕਰ ਤੋਂ ਬਿਨਾਂ ਵੀ ਤਿਆਰ ਮਤਲਬ ਹੋ ਸਕਦਾ, ਪਰ ਉਹ ਬੈਂਡਿੰਗ ਨਹੀਂ ਹੁੰਦੇ। ਸ਼ੱਕਰ ਤਾਂ ਪਾਉਣੀ ਪਊਗੀ ਪਊਗੀ, ਕਿ ਕਈ ਵਾਰੀ ਕੋਈ ਜ਼ਿਆਦਾ ਸ਼ੂਗਰ ਵਾਲਾ ਹੁੰਦਾ, ਉਹਨੂੰ ਥੋੜ੍ਹੀ ਸ਼ੱਕਰ ਤੋਂ ਵੀ ਮਤਲਬ ਪ੍ਰੋਬਲਮ ਆਉਂਦੀ ਹੈ। ਫਿਰ ਆਪਣੇ ਕੋਲੇ ਸ਼ੂਗਰ ਫਰੀ ਵੀ ਹੈਗੇ, ਉਹ ਅਲੱਗ।
ਓਕੇ, ਇਹ ਜਿਹੜੀ ਫਿਰ ਸ਼ੱਕਰ ਆ, ਇਹ ਬਾਜ਼ਾਰੂ ਆ ਜਾਂ ਇਹ ਆਪ ਖੁਦ ਦੀ
ਆਪਣੀ ਬਾਈ ਗੰਨਾ ਆਪਦਾ ਆਪ ਲਾਇਆ ਹੋਇਆ, ਉਹੀ ਆਪਦੀ ਵਰਤਦੇ ਆਪਾਂ।
ਤਿਆਰ ਕੀਤੀ?
ਹਾਂਜੀ ਬਾਈ।
ਅੱਗੇ ਫਿਰ ਹੋਰ ਪ੍ਰੋਡਕਟ ਕਿਹੜੇ ਕਿਹੜੇ ਆ ਗਏ ਬਾਈ?
ਹੋਰ ਆ ਪੰਜੇ ਅਨਾਜ ਆ ਗਏ ਬਾਈ, ਤੇ ਆਹ ਮੈਂ ਦਿਖਾ ਦਾਂ ਤੁਹਾਨੂੰ।
ਹਾਂ, ਅੱਗੇ ਨੂੰ ਆ ਜਾਓ ਥੋੜਾ ਜਿਹਾ।
ਹਾਂਜੀ ਹਾਂਜੀ ਬਾਈ, ਜਿਹੜੇ ਬਾਂਸੀ ਗੋਲਡ ਦੇ ਕਿਹਾ ਮੈਂ, ਪੀਪੇ ਵਾਲੇ ਬਿਸਕੁਟ ਜਿਵੇਂ ਕਹਿੰਦੇ ਨੇ ਆਪਾਂ, ਇਹ ਬਾਂਸੀ ਗੋਲਡ ਕਣਕ ਦੇ ਨੇਗੇ। ਤੇ ਇਹ ਆਪਣੇ ਇਹ ਰਾਗੀ ਕੋਦਰੇ ਦੇ ਆ ਗਏ ਬਾਈ, ਪੁਰਾਣੇ ਆਪਣੇ।
ਓਕੇ, ਇਹ ਕਿੰਨਾ ਚ ਵੀ ਸੀ ਨਾ ਕਿ ਜਦੋਂ ਲਾਸਟ ਟਾਈਮ ਆਪਾਂ interview ਕੀਤੀ ਸੀ, ਇਹ ਸਖਤ ਬਹੁਤ ਸੀ। ਹੁਣ ਉਹਨਾਂ ਦਾ ਵੀ ਕੁਝ, ਜਿਵੇਂ ਤੁਸੀਂ ਮੈਨੂੰ ਆਫ the record ਵੀ ਦੱਸ ਰਹੇ, ਉਹਨਾਂ 'ਚ ਬਦਲਾਅ ਗਏ।
ਹਾਂ, ਥੋੜ੍ਹੇ ਹੁਣ ਸੌਫਟ ਕੀਤੇ ਨੇ ਬਾਈ। ਪਹਿਲਾਂ ਥੋੜ੍ਹੇ ਜਿਹੇ ਹਾਰਡ ਸੀਗੇ ਉਹ, ਮਤਲਬ ਹਰੇਕ ਨੂੰ ਥੋੜ੍ਹਾ ਜਿਹਾ ਲੱਗਦਾ ਸੀਗਾ ਇੱਕ ਵਾਰੀ ਵੀ ਇਹ ਹਾਰਡ ਨੇ, ਤੇ ਹੁਣ ਥੋੜ੍ਹੇ ਜਿਹੇ ਉਹਦੇ ਵਿੱਚ ਸੌਫਟ ਕੀਤੇ ਨੇ ਆਪਾਂ, ਜਿਵੇਂ ਜਵਾਰ ਵਗੈਰਾ ਉਹਨੇ ਐਡ ਕੀਤੀ ਹੈ ਵਿੱਚ। ਹਾਂਜੀ ਬਾਈ।
ਹੋਰ ਬਾਈ, ਹੋਰ ਕੀ ਕੀ
ਹੋਰ ਆਪਣੇ ਬਈ ਤਕਰੀਬਨ 24-25 ਆ ਨਮਕ ਆ ਗਿਆ ਜਿਵੇਂ।
ਹਾਂ, ਅੱਛਾ, ਇਹ ਨਮਕ ਆਪਣੀ।
ਆ ਨਾ ਆਮ ਸੇਂਧਾ ਨਮਕ ਹੁੰਦਾ ਹੈਗਾ, ਇਹ ਰੌਕ ਸਾਲਟ ਹੈਗਾ।
ਓਕੇ।
ਜਿਵੇਂ ਇਕੱਠੇ ਅਸੀਂ ਤਿੰਨ ਚਾਰ ਜਣੇ ਮਤਲਬ ਇਕੱਠਾ ਲੈ ਲੈਂਦੇ ਹਾਂ ਲਾਟ ਵਗੈਰਾ ਇੱਕ, ਫਿਰ ਉਸ ਤੋਂ ਬਾਅਦ ਇਹ ਆਪ ਦੇ ਮਤਲਬ ਦੇਖ ਰੇਖ 'ਚ ਹੀ ਅਸੀਂ ਇਹਨੂੰ ਬਰੀਕ ਕਰਵਾ ਕੇ ਫਿਰ ਪੈਕਿੰਗ ਕਰਦੇ ਹਾਂ ਇਹਦੀ ਆਪਾਂ। ਇਹ ਵੀ ਡਿਮਾਂਡ ਤੇ।
ਇਹ ਕਿਵੇਂ ਵੱਖਰਾ, ਜੇ ਗੱਲ ਕਰਾਂ ਆਪਾਂ ਬਾਜ਼ਾਰ ਵਾਲੇ ਦੇ ਨਾਲ, ਉਹਦੇ ਨਾਲ ਕਿਵੇਂ ਵੱਖਰਾ?
ਇਹ 'ਚ ਬਈ ਜਿਹੜਾ ਹੁਣ ਸੇਂਧਾ ਨਮਕ ਹੁੰਦਾ ਹੈਗਾ, ਉਹ ਸਮੁੰਦਰ 'ਚ ਹੁੰਦਾ ਹੈਗਾ, ਉਹਦੇ ਵਿੱਚ ਮਤਲਬ ਜਿਹੜੇ ਨਾ ਤੱਤ ਥੋੜ੍ਹੇ ਰਹਿ ਜਾਂਦੇ ਨੇਗੇ ਜਦੋਂ ਵੱਜਦਾ ਪਾਣੀ, ਠੀਕ ਹੈ। ਇਹ ਪਹਾੜੀ ਦਾ ਸਿੱਧਾ ਪਾਕਿਸਤਾਨੀ ਨਮਕ ਵੀ ਕਹਿੰਦੇ ਨੇ ਆਪਾਂ ਇਹਨੂੰ।
ਓਕੇ, ਠੀਕ ਹੈ।
ਇਹਦੇ ਜਿਹੜੇ ਮਿਨਰਲ ਤੱਤ ਨੇ ਜਿਹੜੇ ਇਹਦੇ ਵਿੱਚ, ਉਹ ਸਾਰੇ ਟੋਟਲ ਹੁੰਦੇ ਨੇ ਬਈ ਇਹ 'ਚ। ਹਾਂਜੀ ਬਾਈ।
ਇਹ ਹਲਦੀ ਆ ਗਈ, ਹਲਦੀ ਵੀ ਇਹ ਖੁਦ ਹੀ ਆ ਬਾਈ?
ਇਹ ਹਲਦੀ ਆ ਗਈ ਨਾਲ ਬਾਈ। ਹਾਂ, ਹਲਦੀ ਆਪਣੀ ਆਪ ਖੁੱਲਦੀ ਆ। ਮੈਨੂੰ ਹਲਦੀ ਤੇ ਤਕਰੀਬਨ 4 ਸਾਲ ਹੋ ਗਏ ਬਈ ਹਲਦੀ ਲਾਉਂਦੇ ਨੂੰ ਨਾਲ। ਮੈਂ ਤਕਰੀਬਨ ਹੈਗੀ ਆ ਮੇਰੇ 5 ਤੋਂ 6 ਮੇਰੀਆਂ ਫਸਲਾਂ ਜਿਹੜੀਆਂ ਮੁੱਖ ਫਸਲਾਂ ਨੇ ਜਿਵੇਂ, ਉਹ ਮੈਂ ਮਤਲਬ ਕਰਦਾ, ਤੇ ਵੈਸੇ ਮੈਂ 7-8 ਹੋਰ ਨਾਲ ਕਰਦਾ, ਤਕਰੀਬਨ 14-15 ਫਸਲਾਂ ਹੋ ਗਈਆਂ ਮੇਰੀਆਂ ਬਾਈ।
ਕੰਪਲੀਟ ਜਦੋਂ ਕਿੰਨੇ ਏਕੜ ਦੇ ਵਿੱਚ ਹੁਣ ਇਹ ਸਭ ਕੁਝ ਤੁਸੀਂ ਜਿਹੜਾ ਕਰ ਰਹੇ ਹੋ, ਜੇ ਆਪਦੇ ਖੇਤ ਦੀ ਗੱਲ?
ਹਾਂਜੀ ਬਾਈ। ਇਹ ਮੈਂ ਆਪਦੇ ਖੇਤ 'ਚ ਬਈ 5 ਮਤਲਬ ਏਕੜ ਦੇ ਮਤਲਬ ਕੁਦਰਤੀ ਖੇਤੀ ਕਰ ਰਿਹਾ ਗਾ, ਤੇ ਹੌਲੀ ਹੌਲੀ ਉਹਨੂੰ ਮਤਲਬ ਵਧਾਈ ਜਾਂਦਾ, ਜਿਵੇਂ ਹਰੇਕ ਸਾਲ ਮੈਂ ਅੱਧਾ ਕਿੱਲਾ ਜਾਂ 1 ਏਕੜ ਵਧਾ ਦਿੰਦਾ ਗਾ।
ਜਿਵੇਂ ਅਸੀਂ ਗੱਲ ਕਰੀ 2 ਪ੍ਰੋਡਕਟ ਤੋਂ 26 ਪ੍ਰੋਡਕਟ ਤੱਕ ਹੈ, ਤੁਸੀਂ ਸੋਚ ਰਹੇ ਹੋ ਕਿ ਸੈਂਚਰੀ ਮਾਰਨੀ ਆ, ਹੋਰ ਕੀ ਐਸਾ ਕੁਛ ਆ ਦਿਮਾਗ ਦੇ ਵਿੱਚ, ਮਾਈਂਡ ਦੇ ਵਿੱਚ ਕਿ ਯਾਰ ਆਹ ਆਹ ਚੀਜ਼ਾਂ ਵੀ ਰੈਡੀ ਕਰਨੀਆਂ, ਤਿਆਰ ਕਰਨੀਆਂ?
ਬਾਈ ਹੋਰ ਜਿਵੇਂ ਮੂੰਗੀ, ਛੋਲੇ, ਆਪਣੇ ਜਿਹੜੀ ਪੰਜਾਬ ਦੀ ਧਰਤੀ ਹੈ ਨਾ, ਇਹ 'ਚ ਆਪਾਂ ਕੁਛ ਵੀ ਪੈਦਾ ਕਰ ਸਕਦੇ ਹਾਂ। ਥੋੜ੍ਹਾ ਜਿਹਾ ਠਹਿਰਾ, ਥੋੜ੍ਹਾ ਜਿਹਾ ਮਤਲਬ ਨਾ ਜਿਵੇਂ ਵੇਟ ਕਰਨੀ ਪੈਂਦੀ ਹੈ ਕਿਸੇ ਵੀ ਚੀਜ਼ ਦੀ, ਹੈ ਨਾ। ਅਤੇ ਉਹ ਥੋੜ੍ਹੇ ਆਪਣੇ ਲੋਕ ਨੇ ਜਿਹੜੇ ਕਾਹਲੀ ਕਰਦੇ ਨੇ, ਕਾਹਲੀ 'ਚ ਕੁਛ ਨਹੀਂ ਹੁੰਦਾ, ਇਹ 'ਚ ਥੋੜ੍ਹਾ ਟਾਈਮ ਲੱਗਦਾ, ਪਰ ਤੁਹਾਨੂੰ ਸਾਰਾ ਕੁਛ ਜਿਹੜਾ ਵੀ ਆਪਾਂ ਚਾਹੁੰਦੇ ਹਾਂ ਉਹ ਮਿਲ ਜਾਂਦਾ ਹੈਗਾ। ਇਹ ਧਰਤੀ ਇਹੀ ਹੈ ਪੰਜਾਬ ਦੀ ਜਿਹੜੀ ਆਪਣੀ।
ਜਿਵੇਂ ਹੁਣ ਇਹ ਜਿੰਨੇ ਵੀ ਪ੍ਰੋਡਕਟ ਨੇ ਤੁਹਾਡੇ ਖੁਦ ਦੇ ਨੇ, ਖੁਦ ਦੇ ਤਿਆਰ ਕੀਤੇ ਨੇ, ਖੁਦ ਦੀ ਪੈਕਿੰਗ ਉੱਤੇ ਮਾਰਕਾ ਪ੍ਰਿੰਟ ਰੇਟ ਖੁਦ ਆ। ਮੈਂ ਗੱਲ ਉੱਥੇ MSP ਤੇ ਲੈ ਕੇ ਆਉਣਾ, ਜਿਵੇਂ ਕਿਸਾਨ ਕਹਿੰਦਾ ਸਾਨੂੰ ਰੇਟ ਨਹੀਂ ਮਿਲਦਾ, ਇਹ ਫਸਲ ਤੁਸੀਂ ਤਿਆਰ ਕਰਦੇ ਹੋ, ਆਪ ਪ੍ਰੋਸੈਸ ਕਰਦੇ ਹੋ, ਪ੍ਰੋਸੈਸ ਕਰਕੇ ਪੈਕਟਾਂ ਤੱਕ ਪਹੁੰਚੀ, ਤੁਹਾਡੀ ਸਟਾਲ ਤੱਕ ਪਹੁੰਚੀ, ਜਿੰਨਾ ਰੇਟ ਤੁਸੀਂ ਉੱਤੇ ਲਾਉਣੇ ਉਨਾ ਰੇਟ ਮਿਲਦਾ?
ਹਾਂ ਬਈ, ਇਹਦਾ ਰੇਟ ਮੈਂ ਹੀ ਤੈਅ ਕਰਨਾ ਹੈਗਾ, ਇਹ ਸਰਕਾਰ ਨੇ ਤਾਂ ਕਰਨਾ ਨਹੀਂ ਹੈਗਾ, ਠੀਕ ਹੈ। ਇਹ ਰੇਟ ਮੈਂ ਹੀ ਤੈਅ ਕਰਨਾ, ਪਰ ਮੈਂ ਜਾਇਜ਼ ਰੇਟ ਰੱਖਦਾ, ਇੰਦਾ ਨਹੀਂ ਹੈਗਾ ਵੀ ਮੈਂ ਰੇਟ ਹੀ ਲੋਕਾਂ ਨੂੰ ਜ਼ਿਆਦਾ ਲਈ ਜਾਵਾਂ। ਉਹ ਲੋਕ ਮਤਲਬ ਮੇਰੇ ਜਿਹੜੇ ਪ੍ਰੋਡਕਟ ਨੇ ਨਾ, ਇੱਕ ਵਾਰ ਲੈ ਕੇ ਖੁਸ਼ ਹੋ ਕੇ ਦੁਬਾਰੇ ਉਹਨਾਂ ਨੇ ਕਦੇ ਮੇਰੇ ਤੋਂ ਪੈਸੇ ਨਹੀਂ ਪੁੱਛੇ ਵੀ ਤੁਸੀਂ ਪੈਸੇ ਵੱਧ ਲਾਉਣਾ ਘੱਟ ਲਾਉਣਾ, ਕਿ ਉਹਨਾਂ ਨੂੰ ਸੰਤੁਸ਼ਟੀ ਹੈਗੀ ਵੀ ਆਪਾਂ ਕੋਈ ਚੰਗੀ ਚੀਜ਼ ਖਰੀਦ ਰਹੇ ਹਾਂ। ਰੇਟ ਵੀ ਮੈਂ ਜਾਇਜ਼ ਰੱਖਦਾ ਇਹਦੇ ਬਾਈ।
ਜੇ ਆਪਾਂ ਇਸ ਹਿਸਾਬ ਨਾਲ ਲਾਈਏ ਤਾਂ ਇਸ ਹਿਸਾਬ ਨਾਲ ਕਿੱਲੇ ਦੀ ਮਤਲਬ ਇੱਕ ਆਮ ਕਿਸਾਨ ਕਿੰਨੀ ਕਮਾਈ ਕਰ ਸਕਦਾ, ਜਿਵੇਂ ਤੁਸੀਂ ਕਰ ਰਹੇ ਹੋ, ਕੀ ਲੱਗਦਾ ਕਿ ਕਿੱਲੇ ਦੇ ਵਿੱਚੋਂ ਕਿੰਨੀ ਕਮਾਈ ਕਰ ਸਕਦਾ?
ਜਿਵੇਂ ਕਣਕ ਜੀਰੀ ਦੀ ਆਪਾਂ ਫਸਲ ਦੇ ਜਿਹੜੇ ਆਪਾਂ ਰੇਟ ਹੈ ਬਾਈ, ਉਹਦੇ ਨਾਲੋਂ 3 ਤੋਂ 4 ਗੁਣਾ ਆਪਾਂ ਕਰ ਸਕਦੇ ਹਾਂ।
ਓਕੇ।
ਹਾਂ, ਇਹ ਚੀਜ਼ ਹੈ ਇਹ 'ਚ 4 ਗੁਣਾ ਵੱਧ।
ਉਹਦੇ ਨਾਲੋਂ 4 ਗੁਣਾ ਵੱਧ ਬੰਦਾ ਕਿਸਾਨ ਜੇ ਕਰ ਸਕਦਾ।
ਹਾਂ, ਥੋੜ੍ਹਾ ਜਿਹਾ ਗੱਲ ਉਹੀ ਆ, ਵੇਟ 'ਤੇ ਆ ਗਈ ਵੀ ਵੇਟ ਕਰਨਾ ਪੈਂਦਾ ਹੈ ਨਾ ਇਹ ਚੀਜ਼ ਦਾ ਵੀ। ਇਹ ਨਹੀਂ ਹੈਗਾ ਹੁਣ ਜਿਹੜਾ ਨਵਾਂ ਕਈ ਵਾਰੀ ਚੱਲਦਾ ਨਾ, ਉਹ ਆਪਣੇ ਨਾ ਡਿਪਰੈਸ ਜਲਦੀ ਹੋ ਜਾਂਦੇ ਨੇ ਲੋਕ ਵੀ ਯਾਰ ਪਹਿਲੇ ਸਾਲ ਹੀ ਵੀ ਆਪਾਂ ਕੀਤਾ ਵੀ ਹੁਣ ਹੀ ਵਿਕ ਜੇ। ਇਹਨੂੰ ਹੌਲੀ ਹੌਲੀ ਬਈ ਟਾਈਮ ਦੇਣਾ ਪੈਂਦਾ, ਬਹੁਤ ਜ਼ਿਆਦਾ ਥੋੜ੍ਹੀ ਮਿਹਨਤ ਕਰਨੀ ਪੈਂਦੀ ਹੈ, ਤੁਹਾਨੂੰ ਸਭ ਕੁਝ ਹਾਸਲ ਹੋ ਜਾਂਦਾ, ਥੋੜ੍ਹਾ ਵੇਟ ਜ਼ਰੂਰ ਕਰਨਾ ਪੈਂਦਾ ਬਸ।
ਜਿਵੇਂ ਤੁਸੀਂ ਕਹਿ ਰਹੇ ਹੋ ਕਿ ਮੈਂ 5 ਕਿੱਲਿਆਂ ਦੇ ਵਿੱਚ ਆਰਗੈਨਿਕ ਖੇਤੀ ਕਰਦਾ ਹਾਂ, ਪ੍ਰੋਡਕਟ 5 ਕਿੱਲਿਆਂ ਦੇ ਵਿੱਚੋਂ ਰੈਡੀ ਕਰਦੇ ਹਾਂ, ਕੀ ਲੱਗਦਾ ਜਿਹੜਾ ਛੋਟਾ ਕਿਸਾਨ ਆ, 5 ਕਿੱਲੇ ਵਾਲਾ, 10 ਕਿੱਲੇ ਵਾਲਾ, 12 ਕਿੱਲੇ ਵਾਲਾ, ਉਹ ਚੰਗੀ ਕਮਾਈ ਕਰ ਸਕਦਾ ਜੇਕਰ ਆਪਣੀ ਫਸਲ ਨੂੰ ਪ੍ਰੋਸੈਸ ਕਰਕੇ ਵੇਚੇ?
ਬਾਈ 2 ਕਿੱਲੇ ਵਾਲਾ ਵੀ ਚੰਗੀ ਫਸਲ ਮਤਲਬ ਕੱਢ ਸਕਦਾ ਹੈਗਾ। ਹਾਂ, ਥੋੜ੍ਹਾ ਜਿਹਾ ਇਹੀ ਹੈ ਵੀ ਉਹਨੂੰ ਮਤਲਬ ਅਲੱਗ ਸੋਚਣਾ ਪਊਗਾ, ਹਨਾ। ਜਿਵੇਂ ਇੱਕ ਪਾਸੇ ਆਪਾਂ ਢੇਰ ਲਾ ਕੇ ਵੇਚਣਾ, ਹਨਾ, ਤੇ ਇੱਕ ਪਾਸੇ ਆਪਾਂ ਆਪਦਾ ਮਤਲਬ ਪ੍ਰੋਡਕਟ ਤਿਆਰ ਕਰਨਾ ਤੇ ਮਿਹਨਤ ਨਾਲ ਆਪਦੀ ਤੁਸੀਂ ਉਹ ਬ੍ਰਾਂਡਿੰਗ 'ਚ ਜਾਣਾ। ਬ੍ਰਾਂਡ ਹਰੇਕ ਕਿਸਾਨ ਨੂੰ ਬ੍ਰਾਂਡਿੰਗ 'ਚ ਜਾਣਾ ਪਊ ਬਾਈ। ਜੀਰੀ ਕਣਕ ਬੜਾ ਟਾਈਮ ਚੱਲਦਾ ਨਹੀਂ ਖੇਡੇ, ਇਹਨੇ ਮਤਲਬ ਹੌਲੀ ਹੌਲੀ ਟਾਈਮ ਨਾਲ ਮਤਲਬ ਬੰਦ ਹੋ ਜਾਣਾ। ਉਸ ਤੋਂ ਪਹਿਲਾਂ ਪਹਿਲਾਂ ਇਹ ਹੈ ਲੋਕਾਂ ਨੂੰ ਆਪਦੇ ਆਪ ਨੂੰ ਮਤਲਬ ਤਿਆਰ ਕਰਨਾ ਪਊਗਾ ਅਲੱਗ-ਅਲੱਗ। ਮੈਂ ਇਹ ਨਹੀਂ ਕਹਿੰਦਾ ਵੀ ਸਾਰੇ ਬਿਸਕੁਟ ਬਣਾਉਣ ਲੱਗ ਜਾਣ, ਹਨਾ। ਹਰੇਕ ਹਲਦੀ ਹੈ, ਹਲਦੀ ਜੋ 10 ਪ੍ਰੋਡਕਟ ਬਣ ਜਾਂਦੇ ਨੇ ਬਾਈ। ਗੰਨਾ, ਗੰਨੇ ਤੋਂ 10 ਪ੍ਰੋਡਕਟ ਬਣ ਜਾਂਦੇ ਨੇ। ਮਿਲਟ ਹੈ, ਮਿਲਟ ਤੋਂ 10, ਹਰੇਕ ਜਿਹੜੇ ਪ੍ਰੋਡਕਟ ਨੇ 10 10, 15 15 ਉਹਨਾਂ ਤੋਂ ਅੱਗੇ ਪ੍ਰੋਡਕਟ ਬਣ ਜਾਂਦੇ ਨੇਗੇ। ਹਰੇਕ ਨੂੰ ਅਲੱਗ-ਅਲੱਗ ਆਪਦੀ ਮਤਲਬ ਧਿਆਨ ਰੱਖਣ ਉਹ ਨਾ, ਅਲੱਗ-ਅਲੱਗ ਉਹ ਫਸਲਾਂ ਤੋਂ ਪ੍ਰੋਡਕਟ ਤਿਆਰ ਕਰਨ।
ਕਿੰਨੇ ਸਾਲ ਹੋ ਚੱਲੇ ਨੇ, ਮਤਲਬ ਇੱਕ ਗੁਰਵਿੰਦਰ ਨੂੰ ਵਪਾਰੀ ਬਣ, ਕਿਸਾਨ ਦੇ ਨਾਲ ਕਿਸਾਨ ਪਲੱਸ ਵਪਾਰੀ ਬਣੇ ਨੂੰ ਕਿੰਨੇ ਸਾਲ ਹੋ ਚੱਲੇ ਨੇ?
ਮੈਨੂੰ ਵੈਸੇ ਬਾਈ 2.5 ਸਾਲ ਹੋ ਗਏ ਜਿਹੜਾ ਬ੍ਰਾਂਡਿੰਗ 'ਚ ਆਇਆ ਮੈਂ। ਵੈਸੇ ਮੈਨੂੰ ਤਕਰੀਬਨ 5 ਸਾਲ ਹੋ ਗਏ, ਤਕਰੀਬਨ 19-20 ਤੋਂ ਮੈਂ ਸਟਾਰਟ ਕੀਤਾ ਹੋਇਆ, 19 ਤੋਂ।
ਤੁਹਾਨੂੰ ਲੱਗਦਾ ਵੀ ਕਿਸਾਨਾਂ ਨੂੰ ਵਪਾਰੀ ਬਣਨਾ ਹੀ ਪੈਣਾ ਜੇਕਰ ਸਹੀ ਮੁੱਲ ਆਪਣੀ ਫਸਲ ਦਾ ਲੈਣਾ ਤਾਂ?
ਹਾਂ ਬਈ, ਵਪਾਰੀ, ਚਲੋ ਵਪਾਰੀ ਵੀ ਇਹ ਨਾਲ ਹੀ ਜੁੜ ਜਾਂਦਾ ਹੈ ਨਾ।
ਦੁਕਾਨਦਾਰ ਆਪਣਾ ਆਪਣੀ ਫਸਲ ਆਪ ਪ੍ਰੋਸੈਸਿੰਗ ਕਰਕੇ
ਤੇ ਹਾਂ, ਜਦੋਂ ਇਹ ਹੈ ਬਈ ਆਪਾਂ ਕਿਸੇ ਤਕੜੇ ਮਾਲ 'ਚ ਵਗ ਜਾਈਏ, ਕਿਸੇ ਤਕੜੀ ਮਤਲਬ ਦੁਕਾਨ 'ਤੇ ਵਗ ਜਾਈਏ, ਹੈ ਨਾ, ਸਮਾਨ ਤਾਂ ਉਹ ਖੇਤਾਂ 'ਚੋਂ ਹੀ ਆਇਆ ਨਾ, ਹੈ ਨਾ। ਤੇ ਉਹ ਹੁਣ ਲੋਕਾਂ ਨੂੰ ਤੈਅ ਕਰਨਾ ਚਾਹੀਦਾ ਵੀ ਆਪਾਂ ਸਿੱਧਾ ਵੇਚੀਏ, ਨਾ ਕਿ ਆਪਣਾ ਕੋਈ ਹੁਣ ਜਿਹੜਾ ਮਤਲਬ ਮਿਰਚ ਹੈਗੀ, ਜ਼ਿਮੀਂਦਾਰ ਮਿਰਚ ਮਤਲਬ ਸ਼ਹਿਰ 'ਚੋਂ ਲੈਂਦਾ ਹੈ ਨਾ, ਗਈ ਤਾਂ ਖੇਤ 'ਚੋਂ ਹੀ ਹੈ ਨਾ ਉਹ। ਹਲਦੀ ਹੈ, ਗੁੜ ਹੈ, ਮਤਲਬ ਉਹ ਸਾਰੇ ਹੁਣ ਜ਼ਿਮੀਂਦਾਰ ਵੀ ਮਤਲਬ ਸ਼ਹਿਰਾਂ 'ਚ ਖਰੀਦਦੇ ਨੇ ਉਹ ਜਾ ਕੇ, ਹੈ ਨਾ। ਆਪਣੇ ਕਿਉਂ ਨਹੀਂ ਸਾਰਾ ਕੁਝ ਪੈਦਾ ਹੁੰਦਾ ਬਈ ਆਪਣੇ।
ਜਿਹੜੇ ਬਈ ਹੁਣ ਕੋਈ ਤੁਹਾਡਾ ਪ੍ਰੋਡਕਟ ਮੰਗਵਾਉਣਾ ਚਾਹੁੰਦੇ, ਕਿਸ ਤਰ੍ਹਾਂ ਦੇ ਨਾਲ ਆਨਲਾਈਨ ਤੁਹਾਡੇ ਤੱਕ ਰਾਬਤਾ, ਤੁਹਾਡੇ ਤੱਕ ਪਹੁੰਚ ਕਿਸ ਤਰ੍ਹਾਂ ਦੇ ਨਾਲ ਆ?
ਮੈਂ ਨੰਬਰ ਵੀ ਬਾਈ ਦੇ ਦਿੰਦਾ, ਮੇਰਾ ਨੰਬਰ ਹੈਗਾ 9417345266, 9417345266। ਬਾਕੀ ਇਹ ਹੈ ਕਿਸੇ ਨੇ ਵੀ ਕੋਈ ਮੇਥੋਂ ਮਤਲਬ ਮੇਰੇ ਨਾਲ ਗੱਲ ਕਰਨੀ ਹੈ ਐਨੀ ਟਾਈਮ, ਮਤਲਬ ਕਦੋਂ ਕਦੋਂ ਵੀ ਗੱਲ ਕਰ ਸਕਦਾ ਹੈਗਾ। ਕਿਸੇ ਨੂੰ ਬੀਜ ਵਗੈਰਾ ਚਾਹੀਦਾ ਹੈਗਾ, ਉਹਦੇ ਕੰਗਣੀ ਜਾਂ ਇਹਦੀ ਪਨੀਰੀ ਵਗੈਰਾ, ਉਹ ਮਈ 'ਚ ਲੱਗਦੀ ਹੈਗੀ, ਉਦੋਂ ਮੈਨੂੰ ਜਦੋਂ ਮਰਜ਼ੀ ਮੈਨੂੰ ਫੋਨ ਕਰ ਸਕਦਾ।
ਜੇ ਕੋਈ ਕਿਸਾਨ ਚਾਹੁੰਦਾ ਹੈ ਤੁਹਾਡੇ ਨਾਲ ਜੁੜਨਾ, ਜਿਵੇਂ ਤੁਸੀਂ ਗੱਲ ਕੀਤੀ ਹੈ ਕਿਸਾਨ ਬਹੁਤੇ ਮੇਰੇ ਨਾਲ ਜੁੜੇ ਹੋਏ ਨੇ ਜਿਨ੍ਹਾਂ ਦੀ ਫਸਲ ਮੇਰੇ ਤੱਕ ਪਹੁੰਚਦੀ ਹੈ, ਮੈਂ ਉਹਨੂੰ ਪ੍ਰੋਸੈਸ ਕਰਕੇ ਉਹਨੂੰ ਵੇਚਦਾ, ਤਾਂ ਕਿਸਾਨ ਵੀ ਤੁਹਾਡੇ ਤੱਕ ਰਾਬਤਾ ਕਰ ਸਕਦੇ ਆ?
ਹਾਂ, ਕਰ ਸਕਦੇ ਨੇ ਬਾਈ, ਕੋਈ ਵੀ ਕਰ ਸਕਦਾ ਹੈਗਾ। ਮੇਰੇ ਤੋਂ ਬੀਜ ਲਿਜਾਣਾ, ਬੀਜ ਲਿਜਾ ਸਕਦਾ ਹੈਗਾ, ਜਾਂ ਉਹ ਆਪਦੇ ਪੱਧਰ 'ਤੇ ਉਹਨੇ ਬੀਜਣੇ ਬੀਜ ਲਿਓ, ਕੋਈ ਚੱਕਰ ਨਹੀਂ, ਮੈਨੂੰ ਮੇਰੇ ਨਾਲ ਬਾਅਦ 'ਚ ਗੱਲ ਕਰ ਲੈ, ਮੈਂ ਉਹਨਾਂ ਦਾ ਖਰੀਦ ਲੂੰਗਾ ਕੋਈ ਵੀ।
ਤੁਸੀਂ ਬਾਈ ਜੀ, ਕਿਹੜੀ ਕਿਹੜੀ ਕੰਟਰੀਜ਼ ਤੱਕ, ਫੋਰਨ ਤੱਕ ਵੀ ਤੁਹਾਡੇ ਪ੍ਰੋਡਕਟ ਜਾਂਦੇ ਨੇ?
ਹਾਂ, ਹਾਂਜੀ ਬਾਈ। ਹਾਂ, ਮੇਰੇ 6 ਤੋਂ 7 ਕੰਟਰੀਆਂ 'ਚ ਬਾਗੇ ਬਾਈ, ਹੁਣ ਜਾ ਵੀ ਰਹੇ ਨੇਗੇ, ਬਾਈ ਕੋਰੀਅਰ ਹੀ ਜਾਂਦੇ ਨੇ ਹਲੇ। ਤੇ ਉਹ ਜਿਹੜਾ ਜਿਵੇਂ ਆਪਾਂ ਵੱਡੇ ਪੱਧਰ 'ਤੇ ਕਹਿ ਦਈਏ, ਉਹ ਹੌਲੀ ਹੌਲੀ ਚਲੋ ਚੱਲੀ ਜਾਂਦਾ ਉਹ ਪ੍ਰੋਸੈਸ ਨਾਲ, ਲੰਮੇ ਪ੍ਰੋਸੈਸ ਹੁੰਦੇ ਨੇ ਥੋੜ੍ਹੇ ਜਿਹੇ ਉਹ, ਪਰ ਜਿਵੇਂ 10-20 ਕਿੱਲੋ, 30 ਕਿੱਲੋ ਇੱਦਾਂ ਲੋਕ ਮੈਥੋਂ ਮੰਗਾਉਂਦੇ ਨੇ ਬਾਈ ਸਾਰੇ।
ਜੀ ਬਾਈ, ਸਮਾਂ ਤਾਂ ਬਹੁਤ ਬਹੁਤ ਧੰਨਵਾਦ, ਤੁਹਾਡੇ ਆਉਣ ਵਾਲੇ ਸਮੇਂ ਲਈ ਸ਼ੁਭਕਾਮਨਾਵਾਂ ਬਾਈ।
ਸ਼ੁਕਰੀਆ ਬਾਈ, ਧੰਨਵਾਦ ਤੁਹਾਡਾ ਬਹੁਤ ਸ਼ੁਕਰੀਆ ਬਾਈ, ਧੰਨਵਾਦ।
ਉਮੀਦ ਹੈ ਸੈਂਚਰੀ ਛੇਤੀ ਪੂਰੀ ਕਰੋਗੇ।
ਸੋ ਗੁਰਵਿੰਦਰ ਬਾਈ ਹੋਰੀ ਮੇਰੇ ਨਾਲ ਸੀ। ਅਸੀਂ ਮੇਲਾ ਜਾਗਦੇ ਜੁਗੂਣਾ ਬਠਿੰਡੇ ਦੇ ਵਿੱਚ ਜਿਹੜੀ ਹੈਗੀ ਉਹ ਖੜੇ ਆ। ਮੁੱਖ ਮਕਸਦ ਇਹ ਸਟੋਰੀ ਕਰਨ ਦਾ ਇਹੋ ਸੀ ਕਿ ਜੇਕਰ ਕਿਸਾਨ ਚਾਹਣ, ਕਿਸਾਨ ਵਪਾਰੀ ਬਣਦੇ, ਇਹ ਨਹੀਂ ਕਿ ਫਸਲ ਜਿਹੜੀ ਹੈਗੀ ਉਗਾਈ ਫਸਲ, ਉਸ ਤੋਂ ਬਾਅਦ ਟਰਾਲੀਆਂ ਦੇ ਵਿੱਚ ਪਾ ਕੇ ਮੰਡੀਆਂ ਤੱਕ ਪਹੁੰਚਾਉਣੀ। ਜੇਕਰ ਕਿਸਾਨ ਖੁਦ ਇਸ ਚੀਜ਼ ਨੂੰ ਪ੍ਰੋਸੈਸਿੰਗ ਕਰਕੇ ਵੇਚੇ ਤਾਂ ਕੁਝ ਵੱਖਰਾ ਵਪਾਰੀ ਬਣ ਸਕਦਾ, ਤਾਂ ਕੁਝ ਵੱਖਰਾ ਕਮਾ ਸਕਦਾ। ਜਾਂ ਫਿਰ ਜੋ ਆਪਾਂ ਦੁਕਾਨਦਾਰ ਦੀ ਗੱਲ ਕਰਦੇ ਹਾਂ, ਕਿਸਾਨ ਨੂੰ ਦੁਕਾਨਦਾਰ, ਵਪਾਰੀ, ਤੁਸੀਂ ਨਾਮ ਕੁਝ ਵੀ ਦੇ ਸਕਦੇ ਹੋ, ਬਣਨਾ ਪਊਗਾ ਜੇਕਰ ਸਹੀ ਮੁੱਲ ਆਪਣੀ ਫਸਲ ਦਾ ਲੈਣਾ ਹੈ। ਜੁੜੇ ਰਹੋ RMB television ਦੇ ਨਾਲ। ਆਪਣੇ ਦੋਸਤ jass grewal ਦਿਓ ਇਜਾਜ਼ਤ। ਧੰਨਵਾਦ ਜੀ।